ਜਿਹੜੇ ਹੁਣ ਮੰਮੀ ਡੈਡੀ ਨੇ ਗਾਣੇ ਗਾਏ ਆ, ਲਿਖੇ ਆ, ਲੋਕਾਂ ਨੇ ਕਬੂਲ ਕੀਤੇ ਆ, ਸੁਣੇ ਆ।
ਜੀ।
ਠਾਠਾ ਮਾਰਦਾ ਇਕੱਠ ਹੁੰਦਾ ਸੀ, ਜਨਾਨੀਆਂ ਇੱਕ ਪਾਸੇ, ਬੰਦੇ ਇੱਕ ਪਾਸੇ।
ਜੀ। ਤੁਹਾਨੂੰ ਤਾਂ ਨਹੀਂ ਪਤਾ ਹੋਣਾ ਚਾਰ ਸਾਲ ਦੀ ਉਮਰ ਦੇ ਵਿੱਚ ਜਦੋਂ ਘਟਨਾ ਘਟਦੀ ਆ, ਬੱਚਿਆਂ ਨੂੰ ਨਹੀਂ ਪਤਾ ਹੁੰਦਾ।
ਨਹੀਂ ਨਹੀਂ ਬਾਈ ਜੀ, ਸਾਨੂੰ ਕਿੱਥੇ ਨਾ ਥੋੜਾ ਸਮਾਂ ਸਾਨੂੰ ਦੱਸਿਆ ਵੀ ਨਹੀਂ ਕਿ ਬਈ ਇਹਦਾ ਭਰਾ ਵੀ ਐਕਸਪਾਇਰ ਹੋ ਗਿਆ ਤੇ ਮੰਮੀ ਡੈਡੀ ਵੀ ਹੋ ਗਏ, ਕਿਤੇ ਜਵਾਕ ਹੌਕਾ ਹੀ ਨਾ ਲੈ ਜੇ।
ਹੂੰ। ਅੱਛਾ, ਉਸ ਘਟਨਾ ਤੋਂ
ਦਿਲ ਦੇ ਵਿੱਚ ਜੀ ਇਦਾਂ ਹੁੰਦਾ ਸੀ ਵੀ ਇਹ ਸਾਰਾ ਕੁਝ ਹੋਣ ਦਾ ਕਾਰਨ ਕੀ ਸੀਗਾ। ਹੁਣ ਉਦੋਂ ਨਿਆਣੀ ਉਮਰ ਸੀ, ਉਹ ਤਾਂ ਸਮਝ ਆਉਂਦਾ ਨਹੀਂ ਸੀਗਾ, ਨਾ ਹੀ ਦੱਸਦੇ ਸੀ ਵੀ ਤੇਰੇ ਮੰਮੀ ਡੈਡੀ ਦਾ ਇਦਾਂ ਕਤਲ ਹੋਇਆ ਹੈ ਨਾ। ਇਹ ਤਾਂ ਫਿਰ ਹੌਲੀ ਹੌਲੀ ਡਰ ਸੀਗਾ ਜੀ, ਹਾਂਜੀ, ਕਿ ਜਿਵੇਂ ਮਾਂ ਪਿਓ ਨਾ ਹੋ ਗਿਆ, ਜਵਾਕ ਨਾ ਵੀ ਨਾ ਕਿਤੇ ਬੀਤ ਜੇ।
ਕੀ ਕਾਰਨ ਸੀ? ਕੋਈ ਡਰ ਸੀ? ਫਾਇਦਾ ਲਿਆ ਬਹੁਤ ਸਾਰੇ ਲੋਕਾਂ ਨੇ
ਜੀ। ਹੁੰਦੇ ਨੇ ਕਈ ਵਿੱਚ ਜੀ, ਜਿਵੇਂ ਕਈ ਬੰਦੇ ਹੈਗੇ ਨੇ, ਆਪਾਂ ਨਾਂ ਤਾਂ ਕਿਹਦਾ ਕੀ ਲੈਣਾ ਹੈ ਨਾ, ਕਿ ਨਾਮ ਨੂੰ ਜਿਹੜਾ ਵਰਤਦੇ ਆ।
ਹੂੰ ਜੀ, ਨਹੀਂ ਤੁਸੀਂ ਮਹਿਸੂਸ ਕਰਦੇ ਹੋ ਕਿ ਜੇ ਅੱਜ ਚਮਕੀਲਾ ਸਾਹਿਬ ਹੁੰਦੇ ਜਾਂ ਤੁਹਾਡੇ ਮਾਤਾ ਜੀ ਹੁੰਦੇ, ਅੱਜ ਜੈਮਨ ਕਿੱਥੇ ਹੁੰਦਾ?
ਇਹ ਫਿਰ ਤਾਂ ਜਿਹੜਾ ਇੰਨਾ ਕੁਝ ਵਾਪਰਿਆ ਉਹ ਕੁਝ ਵੀ ਨਹੀਂ ਹੋਣਾ ਸੀਗਾ।
ਹੂੰ।
ਨਾ ਪਿਆਰ ਤੋਂ ਵਾਂਝੇ ਰਹਿੰਦੇ, ਨਾ ਹੀ ਕੋਈ ਗੱਲਾਂ ਰਹਿਣਾ ਸੀਗੀਆਂ ਵੀ ਇੰਨਾ ਇੰਨੇ ਆ ਨਹੀਂ ਦੱਸਿਆ ਜਾਂ ਉਹਨੇ ਇਹ ਨਹੀਂ ਦੱਸਿਆ।
ਤੇ ਚਮਕੀਲਾ ਸਾਹਿਬ ਦੇ ਕੁਝ ਗੀਤਾਂ ਦੇ ਉੱਤੇ ਵਿਵਾਦ ਰਿਹਾ, ਤੁਹਾਨੂੰ ਵੀ ਲੱਗਦਾ ਹੋ ਸਕਦਾ ਇਹ ਸ਼ਬਦ ਗਲਤ ਨੇ, ਸੁਣੇ ਨਹੀਂ ਜਾ ਸਕਦੇ ਘਰ ਦੇ ਵਿੱਚ ਬੈਠੇ।
ਜ਼ਿਆਦਾ ਹੀ ਵਿਵਾਦਕ ਦੀ ਵਾਲੀ ਗੱਲ ਚੱਲਦੀ ਆ, ਇੰਨਾ ਹੈਗਾ ਨਹੀਂ ਕੋਈ। ਵੈਸੇ ਸਭ ਕਲਾਕਾਰਾਂ ਨੇ ਗਾਏ ਆ, ਪੁਰਾਣੇ ਕਲਾਕਾਰਾਂ ਨੇ ਵੀ ਗਾਏ ਆ, ਹਨਾ।
ਹੂੰ।
ਜੇ ਇੰਨੇ ਹੁੰਦੇ ਲੱਚਰ ਗਾਣੇ ਤਾਂ ਲੋਕ ਅੱਜ ਤੱਕ ਕਿਉਂ ਸੁਣਦੇ ਅੱਜ ਤੱਕ?
ਸੁਣਦੇ ਕਿਉਂ?
ਉਹ ਜ਼ਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਓਏ ਪਿਆਸੇ ਖੂਨ ਦੇ ਬਈ ਪਾਈ ਪਾਈ, ਕੀਤੀ ਇਲਤ ਫਰੰਗੀਆਂ ਕੀ ਵਰਤਿਆ ਪਾਣਾ, ਹਾਏ ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ, ਹਾਏ ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ।
ਬੀਟ ਦੇਸੀ ਆ। ਬੀਟ ਦੇਸੀ ਆ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹੈਪੀ ਭਗਤਾ ਅੱਜ ਫੇਰ ਇੱਕ ਨਵੇਂ ਕਲਾਕਾਰ ਦੇ ਨਾਲ, ਇੱਕ ਨਵੀਂ ਸ਼ਖਸੀਅਤ ਦੇ ਨਾਲ ਬੈਠੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਚਮਕੀਲਾ ਫਿਲਮ ਆ ਰਹੀ ਹੈ ਤੇ ਪੂਰੇ ਪੰਜਾਬ ਦੇ ਵਿੱਚ ਵੀ ਚਰਚਾ ਹੈ ਤੇ ਪੂਰੇ ਦੇਸ਼ ਦੇ ਵਿੱਚ ਵੀ ਚਰਚਾ ਹੈ। amar singh chamkila ਨੂੰ ਮੈਨੂੰ ਲੱਗਦਾ ਕਿ ਕੋਈ ਹੋਊਗਾ ਜਿਸਨੇ ਨਾ ਸੁਣਿਆ ਹੋਵੇ। ਵਿਵਾਦਾਂ ਵਿੱਚ ਵੀ ਰਹਿੰਦੇ ਨੇ ਆਪਣੇ ਗੀਤਾਂ ਨੂੰ ਲੈ ਕੇ, ਪਰ ਲੋਕ ਫਿਰ ਵੀ ਸੁਣਦੇ ਨੇ। ਇਹ ਵੀ ਗੱਲ ਹੁੰਦੀ ਹੈ ਕਿ ਉਹਨਾਂ ਦੇ ਗੀਤਾਂ ਦੇ ਵਿੱਚ ਇੱਕ ਮੈਂ ਕਹਿੰਦਾ ਕਿ ਬਹੁਤ ਸਾਰੇ ਸ਼ਬਦ ਪੰਜਾਬੀ ਦੇ ਜਿਹੜੇ ਹੁਣ ਅਲੋਪ ਹੋ ਚੁੱਕੇ ਆ, ਮੁਹਾਵਰੇ ਉਹਨਾਂ ਦੇ ਗੀਤਾਂ ਦੇ ਵਿੱਚ ਪਏ ਆ। amar singh chamkila ਤੇ ਅਮਰਜੋਤ ਦੋਨਾਂ ਨੂੰ ਇਕੱਠਿਆਂ ਹੀ ਦੇਖਿਆ ਜਾ ਸਕਦਾ ਜੇ amar singh chamkila ਤੇ ਨਾਲ ਹੀ ਅਮਰਜੋਤ ਹੈ। ਅੱਜ ਉਹਨਾਂ ਦੇ ਪੁੱਤਰ Jaiman Chamkila ਹੁਣਾਂ ਨਾਲ ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਬਾਈ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਆ ਭਾਜੀ, ਤੁਸੀਂ ਚੱਲ ਕੇ ਆਏ ਲੁਧਿਆਣਾ ਸ਼ਹਿਰ ਹੈ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਕਿਵੇਂ ਹੋ? ਕੀ ਬਾਤ, ਬਹੁਤ ਬਹੁਤ ਸ਼ੁਕਰੀਆ।
ਤੇ ਤੁਹਾਡਾ ਚੈਨਲ ਦੇਸੀ ਬੀਟ, ਬੀਟ ਦੇਸੀ ਪ੍ਰੋਗਰਾਮ ਦਾ ਨਾਮ, ਹਾਂਜੀ, ਬੀਟ ਦੇਸੀ।
ਦੇਸੀ ਨਹੀਂ, ਚੈਨਲ ਨਹੀਂ, ਪ੍ਰੋਗਰਾਮ ਦਾ ਨਾਮ, ਪ੍ਰੋਗਰਾਮ ਦਾ ਨਾਮ ਬੀਟ ਦੇਸੀ ਆ। ਪਹਿਲਾਂ ਇਹ ਦੱਸੋ ਜੈਮਨ ਬਾਈ, ਨਾਂ ਵੱਲ ਵੀ ਆਵਾਂਗੇ, ਇਹ ਮਾਹੌਲ ਕਿਵੇਂ ਲੱਗਿਆ?
ਹਾਂਜੀ ਹਾਂਜੀ
ਤੁਸੀਂ ਤਾਂ ਵੈਸੇ ਪਾਰਕਾਂ 'ਚ ਆਉਂਦੇ, ਤੁਹਾਡਾ ਏਰੀਆ ਇਹ।
ਹਾਂਜੀ, ਮਾਹੌਲ ਵਧੀਆ ਜੀ ਪਾਰਕਾਂ ਦੇ ਵਿੱਚ। ਅੱਜ ਮੇਰੀ ਪਹਿਲੀ ਇੰਟਰਵਿਊ ਹੀ ਆ ਇਹ, ਹੁਣ ਰਿਜ਼ਲਟ ਦੇਖਾਂਗੇ ਵੀਡੀਓ ਆਉਣ ਤੋਂ ਬਾਅਦ ਕਿੱਦਾਂ ਦਾ ਲੱਗਿਆ, ਫਿਰ ਮੈਂ ਕੋਸ਼ਿਸ਼ ਕਰੂੰਗਾ ਮੈਂ ਇੱਥੇ ਹੀ ਆ ਕੇ ਕਰਿਆ ਕਰੂੰਗਾ।
ਹਾਂ, ਕਈ ਵਾਰੀ ਕਈ ਵਾਰੀ ਬੰਦਾ ਰਿਜ਼ਲਟ ਵਿਊ ਵਿਊਆਂ ਤੋਂ ਦੇਖਦਾ ਹੁੰਦਾ ਵੀ ਵਿਊ ਜ਼ਿਆਦੇ ਆ ਗਏ, ਪਰ ਖੂਬਸੂਰਤੀ ਵੀ ਦੇਖਣੀ ਪੈਂਦੀ ਹੈ।
ਹਾਂ ਬਿਲਕੁਲ, ਹੁਣ ਇਹ ਦੇਖਦੇ ਆ ਕਿ ਹਾਂਜੀ, ਪਰ ਕਈ ਵਾਰੀ ਕਈ ਲੋਕ ਦੇਖਣੀ ਪੈਂਦੀ ਆ, ਪਰ ਥੋੜਾ ਸਾਇਲੈਂਟ ਵੀ ਰਹਿਣਾ ਚਾਹੀਦਾ ਹਨਾ।
ਹਾਂ
ਹੁਣ ਬੱਚੇ ਆ, ਸ਼ਾਮ ਨੂੰ ਗਰਮੀ ਦਾ ਟਾਈਮ ਆ, ਪਾਰਕਾਂ 'ਚ ਆ ਜਾਂਦੇ ਆ, ਪਰ ਫੇਰ ਵੀ ਚਲੋ ਵਧੀਆ ਰਿਜ਼ਲਟ ਹੀ ਆਊਗਾ।
ਹਾਂ, ਵਧੀਆ, ਬਿਲਕੁਲ ਬਿਲਕੁਲ।
ਹਾਂ ਹਾਂਜੀ, ਮੇਰਾ ਫਾਦਰ ਸਾਹਿਬ ਨੇ ਜੈਮਨਜੀਤ ਸਿੰਘ ਸੀ ਮੇਰਾ ਪੂਰਾ ਨਾਮ, ਜਿੱਪੂ।
ਤੁਹਾਡੇ ਨਾਮ ਵੱਲ ਪਰਤਦੇ ਆ, ਨਾਮ ਕਿਹਨੇ ਰੱਖਿਆ ਸੀ ਤੁਹਾਡਾ? ਛੋਟਾ ਨਾਮ ਕੀ ਰੱਖਿਆ ਸੀ? ਜਿੱਪੂ ਕਹਿੰਦੇ ਸੀ ਘਰ 'ਚ।
ਹਾਂਜੀ, ਛੋਟੇ ਭਰਾ ਦਾ ਨਾਂ ਰਿਪੂ ਸੀਗਾ।
ਅੱਛਾ, ਛੋਟੇ ਭਰਾ ਨਾਲ ਕੀ ਘਟਨਾ ਵਾਪਰਦੀ ਸੀ?
ਉਹਦੇ ਨਾਲ ਘਟਨਾ ਇਦਾਂ ਵਾਪਰੀ ਜੀ, ਉਹ ਤਿੰਨ ਕੁ ਮਹੀਨਿਆਂ ਦਾ ਹੀ ਸੀਗਾ ਮੰਮੀ ਡੈਡੀ ਪੂਰੇ ਹੋਣ ਤੋਂ ਬਾਅਦ, ਕਿਉਂਕਿ ਹਜੇ ਹੋਇਆ ਹੋਇਆ ਹੀ ਸੀਗਾ ਉਹ, ਬਹੁਤ ਮਤਲਬ ਥੋੜਾ ਟਾਈਮ ਹੀ ਹੋਇਆ ਸੀਗਾ।
ਹੂੰ, ਤਿੰਨ ਮਹੀਨਿਆਂ ਦਾ ਸੀ।
ਜਦੋਂ ਮੰਮੀ ਡੈਡੀ ਹੋਣੀ ਪੂਰੇ ਹੋਏ ਨੇ, ਉਦੋਂ ਵੀ ਉਹ ਇੰਨਾ ਤਿੰਨ ਕੁ ਸਵਾ ਦੋ ਜਾਂ ਸਵਾ ਮਹੀਨੇ ਦਾ ਹੀ ਹੋਣਾ ਉਹ।
ਹੂੰ, ਗੋਦ ਦੇ ਵਿੱਚ ਹੀ ਸੀ।
ਹਾਂਜੀ, ਮੇਰੇ ਹਿਸਾਬ ਨਾਲ ਦੋ ਮਹੀਨੇ ਦਾ ਹੀ ਹੋਣਾ ਉਹ।
ਉਸ ਦਿਨ ਕਿੱਥੇ ਸੀ? ਨਹੀਂ, ਉਸ ਦਿਨ ਜਦੋਂ ਇਹ ਘਟਨਾ ਘਟਦੀ ਉਸ ਦਿਨ ਕਿੱਥੇ ਸੀ?
ਉਹ ਵੀ ਮੇਰੇ ਨਾਨੀ ਨਾਨੇ ਕੋਲ ਹੀ ਸੀਗਾ।
ਅੱਛਾ, ਨਾਨਾ ਨਾਨੀ ਹੀ ਸਾਂਭਦੇ ਸੀ ਤੁਹਾਨੂੰ?
ਹਾਂਜੀ, ਉਹ ਉੱਥੇ ਹੀ ਸੀਗਾ। ਹਾਂਜੀ, ਉਹ ਉਹਨਾਂ ਨੇ ਸਾਂਭਿਆ,
ਤੁਹਾਨੂੰ ਜਿਹੜੀ ਤੁਹਾਡੀ ਪਰਵਰਿਸ਼ ਹੈ ਉਹ ਨਾਨਾ ਨਾਨੀ ਨੇ ਕੀਤੀ ਹੈ ਫਰੀਦਕੋਟ।
ਉਹਨਾਂ ਨੇ ਕੀਤੀ ਹੈ ਜੀ, ਫਰੀਦਕੋਟ ਜ਼ਿਲ੍ਹਾ।
ਅੱਛਾ, ਚਾਰ ਸਾਲ ਦੀ ਉਮਰ ਤੁਹਾਡੀ, ਚਾਰ ਸਾਲ ਦੀ ਉਮਰ ਦੇ ਵਿੱਚ ਇੱਕ ਬੱਚੇ ਦੇ ਮਾਂ ਮਾਤਾ ਪਿਤਾ ਚਲੇ ਜਾਣ ਤੇ ਉਸ ਤੋਂ ਬਾਅਦ, ਕਿਉਂਕਿ ਬਹੁਤ ਵੱਡਾ ਨਾਂ ਸੀ ਚਮਕੀਲਾ ਹੋਣਾ ਦਾ, ਤਾਂ ਤੁਹਾਨੂੰ ਤਾਂ ਨਹੀਂ ਪਤਾ ਹੋਣਾ ਚਾਰ ਸਾਲ ਦੀ ਉਮਰ ਦੇ ਵਿੱਚ ਜਦੋਂ ਘਟਨਾ ਘਟਦੀ ਆ, ਬੱਚਿਆਂ ਨੂੰ ਨਹੀਂ ਪਤਾ ਹੁੰਦਾ।
ਹਾਂਜੀ ਹਾਂਜੀ ਜੀ, ਬਿਲਕੁਲ ਜੀ ਬਿਲਕੁਲ। ਨਹੀਂ ਨਹੀਂ ਬਾਈ ਜੀ, ਸਾਨੂੰ ਕਿੱਥੇ ਨਾ ਥੋੜਾ ਸਮਾਂ ਸਾਨੂੰ ਦੱਸਿਆ ਵੀ ਨਹੀਂ ਕਿ ਬਈ ਇਹਦਾ ਭਰਾ ਵੀ ਐਕਸਪਾਇਰ ਹੋ ਗਿਆ ਤੇ ਮੰਮੀ ਡੈਡੀ ਵੀ ਹੋ ਗਏ, ਕਿਤੇ ਜਵਾਕ ਹੌਕਾ ਹੀ ਨਾ ਲੈ ਜੇ।
ਹੂੰ, ਅੱਛਾ, ਉਸ ਘਟਨਾ ਤੋਂ ਉਸ ਘਟਨਾ ਤੋਂ ਕਿੰਨੇ ਦਿਨਾਂ ਬਾਅਦ ਉਹ ਬੱਚਾ ਐਕਸਪਾਇਰ ਹੁੰਦਾ?
ਉਹ ਮੇਰੇ ਖਿਆਲ ਦੋ ਤਿੰਨ ਮਹੀਨਿਆਂ ਬਾਅਦ ਹੀ ਹੋ ਜਾਂਦਾ ਜੀ ਉਦੋਂ ਵੀ ਮੇਰੇ ਕੋਲ ਸਵਾ ਕੁ ਦੋ ਮਹੀਨੇ ਦਾ ਜਾਂ ਸਵਾ ਕੁ ਮਹੀਨੇ ਦਾ ਹੀ ਹੋਣਾ ਉਹ।
ਦੋ ਤਿੰਨ ਮਹੀਨਿਆਂ ਬਾਅਦ। ਉਸ ਦਾ ਨਾਮ ਕੀ ਰੱਖਿਆ ਸੀ?
ਉਹਦਾ ਨਾਂ ਰਿਪੂ, ਪੱਕਾ ਨਾਂ ਹਜੇ ਰੱਖਣਾ ਸੀ।
ਤੁਹਾਡਾ ਨਾਂ ਜਿੱਪੂ, ਉਹਦਾ ਨਾਂ ਰਿਪੂ, ਉਹ ਵੀ ਚਮਕੀਲਾ ਸਾਹਿਬ ਨੇ ਰੱਖਿਆ ਸੀ।
ਹਾਂਜੀ, ਉਹਦਾ ਨਾਂ ਰਿਪੂ ਸੀ। ਹਾਂਜੀ,
ਅੱਛਾ, ਤੁਹਾਨੂੰ ਕਿੰਨੀ ਕਿਹੜੀ ਉਮਰ 'ਚ ਜਾ ਕੇ ਜੈਮਨ ਬਾਈ ਪਤਾ ਲੱਗਦਾ ਹੈ ਕਿ ਬਈ ਇਹ ਘਟਨਾ ਘਟੀ ਹੈ ਜਾਂ ਮੇਰੇ ਪਿਤਾ ਮਾਤਾ ਏਡੇ ਮਕਬੂਲ ਸੀ?
ਇਹ ਜਦੋਂ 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 ਬਾਈ ਜੀ ਇੱਥੇ ਅਸੀਂ ਆਏ ਆ ਲੁਧਿਆਣਾ ਸ਼ਹਿਰ,
ਹੂੰ, ਜਦੋਂ ਤੁਸੀਂ ਇੱਥੇ ਆਏ ਹੋ।
ਹਾਂਜੀ, ਫਰੀਦਕੋਟ ਨੂੰ ਛੱਡ ਕੇ ਇੱਥੇ ਜਦੋਂ ਅਸੀਂ ਆ ਗਏ ਆ ਨਾ, ਉਦੋਂ ਹੈਪੀ ਬਾਈ ਜੀ ਸਾਨੂੰ ਪਤਾ ਲੱਗਿਆ ਸਾਰਾ।
ਹੂੰ, ਕਿੰਨੀ ਉਮਰ ਸੀ ਉਦੋਂ ਤੁਹਾਡੀ?
ਉਦੋਂ ਮੇਰੀ ਬਾਰਾਂ ਕੁ ਸਾਲ ਦੀ ਉਮਰ ਹੋਣੀ ਹੈ, ਛਿਆਨਵੇਂ ਦੇ ਵਿੱਚ ਮੈਂ ਆ ਗਿਆ ਸੀਗਾ, ਲਾ ਲਓ ਤੁਸੀਂ ਹਿਸਾਬ ਪਚਾਨਵੇਂ ਛਿਆਨਵੇਂ ਹੀ ਹੋਊਗਾ।
ਨਾਲ ਕੌਣ ਕੌਣ ਆਇਆ ਤੁਹਾਡੇ?
ਨਾਨੀ ਜੀ ਸੀਗੇ।
ਨਾਨਾ ਨਾਨੀ।
ਹਾਂਜੀ, ਬਾਕੀ ਤਾਂ ਸਾਡੇ ਸਾਰੇ ਇੱਥੇ ਹੀ ਰਹਿੰਦੇ ਸੀਗੇ ਮਾਮੇ।
ਹੂੰ
ਇੱਕ ਮਾਮਾ ਸਾਡਾ ਪੂਨੇ ਸੀਗਾ, ਇੱਕ ਫਰੀਦਕੋਟ ਜਿਹਦਾ ਮੈਂ ਤੁਹਾਨੂੰ ਦੱਸਿਆ ਏ ਐਸ ਆਈ ਪੂਰਾ ਹੋ ਗਿਆ ਹੈ, ਉਹ ਵੀ ਉੱਥੇ ਇਕੱਲਾ ਸੀਗਾ ਫਰੀਦਕੋਟ ਵਾਲੇ ਘਰ 'ਚ।
ਜੀ ਜੀ ਹੂੰ ਹੂੰ
ਜਿੱਥੇ ਅਸੀਂ ਰਹਿੰਦੇ ਸੀਗੇ।
ਮਤਲਬ ਜਿਹੜਾ ਹੁਣ ਇਹ ਚਮਕੀਲਾ ਹੋਣਾ ਦਾ ਘਰ ਆ ਜਿੱਥੇ ਆਪਾਂ ਅੱਜ ਗਏ ਬੈਠੇ ਸੀ, ਇਸ ਘਰ ਦੇ ਵਿੱਚ ਉਹਨਾਂ ਦੇ ਜਾਣ ਤੋਂ ਬਾਅਦ ਨਾਨਾ ਨਾਨੀ ਤੇ ਤੁਸੀਂ ਵਾਪਸ ਆਉਣੇ ਇੱਥੇ, ਇੱਥੇ ਆ ਕੇ ਰਹਿਣ ਲੱਗ ਜਾਂਦੇ।
ਹਾਂਜੀ ਹਾਂ, ਕਿਉਂਕਿ ਨਾਨਾ ਜੀ ਸੀਗੇ ਘਰ ਨੂੰ ਸਾਂਭਦੇ, ਦੇਖ ਕਰ ਕਰਦੇ, ਉਹਨਾਂ ਦੀ ਡੈਥ ਹੋ ਗਈ।
ਹੂੰ। ਫਿਰ ਤੁਹਾਨੂੰ ਇੱਥੇ ਆ ਕੇ ਜਦੋਂ ਪਤਾ ਲੱਗਦਾ, ਮਹਿਸੂਸ ਕਰਦੇ ਹੋ ਆਪਣੇ ਪਿਤਾ ਦੀਆਂ ਟੇਪਾਂ, ਕੈਸਟਾਂ, ਗਾਣੇ ਸੁਣਦੇ ਹੋ, ਫਿਰ ਦਿਲ ਦੇ ਵਿੱਚ ਅੰਦਰ ਕਿਸ ਤਰ੍ਹਾਂ ਦੇ ਬਲਬਲੇ ਹੁੰਦੇ ਨੇ ਕਿ ਵੀ ਮੇਰੇ ਪਿਓ ਦਾ ਨਾਂ ਐਡਾ ਸੀ ਯਾਰ?
ਹਾਂਜੀ, ਐਡਾ ਸੀਗਾ। ਫਿਰ ਦਿਲ ਦੇ ਵਿੱਚ ਜੀ ਇਦਾਂ ਹੁੰਦਾ ਸੀ ਵੀ ਇਹ ਸਾਰਾ ਕੁਝ ਹੋਣ ਦਾ ਕਾਰਨ ਕੀ ਸੀਗਾ।
ਹੂੰ
ਹੁਣ ਉਦੋਂ ਨਿਆਣੀ ਉਮਰ ਸੀ, ਉਹ ਤਾਂ ਸਮਝ ਆਉਂਦਾ ਨਹੀਂ ਸੀਗਾ, ਨਾ ਹੀ ਦੱਸਦੇ ਸੀ ਵੀ ਤੇਰੇ ਮੰਮੀ ਡੈਡੀ ਦਾ ਇਦਾਂ ਕਤਲ ਹੋਇਆ ਹੈ ਨਾ।
ਹੂੰ ਕੀ ਕਾਰਨ ਸੀ?
ਇਹ ਤਾਂ ਫਿਰ ਹੌਲੀ ਹੌਲੀ
ਕੋਈ ਡਰ ਸੀ?
ਡਰ ਸੀਗਾ ਜੀ। ਹਾਂਜੀ, ਕਿ ਜਿਵੇਂ ਮਾਂ ਪਿਓ ਨਾ ਹੋ ਗਿਆ, ਜਵਾਕ ਨਾ ਵੀ ਨਾ ਕਿਤੇ ਬੀਜ ਜੇ, ਇਹ ਵੀ ਡਰ ਬੜਾ ਸੀਗਾ।
ਹੂੰ ਨਹੀਂ, ਜਵਾਕ ਦਾ ਕੀ ਕਸੂਰ ਹੋ ਸਕਦਾ ਵਾ?
ਸਮਾਂ ਹੀ ਇਦਾਂ ਦਾ ਸੀਗਾ ਜੀ ਉਹ।
ਉਹ ਸਮਾਂ ਹੀ ਇਦਾਂ ਦਾ ਸੀ।
ਹਾਂ
ਅੱਛਾ, ਦੂਸਰੀ ਫੈਮਿਲੀ, ਜੇ ਆਪਾਂ ਦੂਸਰੇ ਫੈਮਿਲੀ ਦੀ ਗੱਲ ਕਰੀਏ, ਤੁਸੀਂ ਅਕਸਰ ਆਪਣੀ ਇੰਟਰਵਿਊ 'ਚ ਮੈਨੂੰ ਬੜੀ ਖੂਬਸੂਰਤ ਗੱਲ ਰੱਖਦੀ ਹੈ, ਜੈਮਨ ਅਕਸਰ ਕਹਿੰਦਾ ਕਿ ਮੈਂ ਤਾਂ ਆਪਣੀ ਵੱਡੀ ਮੰਮੀ ਨੂੰ ਵੀ ਕਹਿੰਦਾ ਕਿ ਵੀ ਵਰਤੋ ਮੇਰੇ ਨਾਲ, ਮੈਂ ਤਾਂ ਉਹਨੂੰ ਵੱਡੀ ਮਾਂ ਕਹਿੰਦਾ ਗਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹੂੰ ਹੂੰ
ਭੈਣਾਂ ਨੂੰ, ਮੰਮੀ ਨੂੰ ਵੀ ਕਹਿਣਾ ਮੈਂ ਕਿ ਬਈ ਸਹੀ ਤਰੀਕੇ ਹਾਂ ਮਿਲ ਕੇ ਚੱਲੀਏ, ਤਾਂ ਫਿਰ ਉਹਦੇ ਨਾਲ ਇਹ ਹੋਊਗਾ ਕਿ ਜਿਹੜੇ ਵਿਵਾਦ ਖੜੇ ਹੁੰਦੇ ਆ ਨਾ, ਜਾਂ ਲੋਕ ਜਿਹੜੇ ਫਾਇਦਾ ਲੈਂਦੇ ਆ ਹਨਾ, ਵਿਰੋਧੀ ਪਾਰਟੀਆਂ, ਉਹ ਖਤਮ ਹੋ ਜਾਣਗੀਆਂ
ਮਿਲ ਕੇ ਚੱਲੀਏ। ਹੂੰ ਹੂੰ ਫਾਇਦਾ ਲਿਆ ਬਹੁਤ ਸਾਰੇ ਲੋਕਾਂ ਨੇ
ਜੀ। ਹੁੰਦੇ ਨੇ ਕਈ ਵਿੱਚ ਜੀ, ਜਿਵੇਂ ਫਾਇਦਾ ਇਹ ਵੀ ਲਾ ਸਕਦੇ, ਚਲੋ ਫਾਇਦਾ ਲੈਂਦੇ ਤਾਂ ਹੈਗੇ ਹੀ ਹੈਗੇ ਆ, ਠੀਕ ਆ।
ਹੂੰ
ਜਿਵੇਂ ਹੁਣ ਕਈ ਬੰਦੇ ਹੈਗੇ ਨੇ, ਆਪਾਂ ਨਾਂ ਤਾਂ ਕਿਹਦਾ ਕੀ ਲੈਣਾ ਹੈ ਨਾ, ਕਿ ਨਾਮ ਨੂੰ ਜਿਹੜਾ ਵਰਤਦੇ ਆ, ਜਿਹੜੇ ਫੁੱਟ ਪਾਉਂਦੇ ਆ, ਉਹ ਗੱਲ ਖਤਮ ਹੋ ਜੂਗੀ।
ਜੀ, ਹੂੰ
ਉਧਰੋਂ ਕਹਿ ਦੇਣਾ ਜੈਮਨ ਆਏ ਆ ਜੀ, ਉਧਰੋਂ ਕਹਿ ਦੇਣਾ ਜੀ ਤੇਰੇ ਮੰਮੀ ਤੇਰੀ ਭੈਣਾਂ ਹੁਣਾਂ ਨੇ ਐਂ ਕਹਿਤਾ, ਇਹ ਚੀਜ਼ਾਂ ਫਿਰ ਇਹ ਵਿਵਾਦ ਖਤਮ ਹੋ ਜੂਗਾ।
ਜਿਹੜੇ ਫੁੱਟ ਪਾ ਤੀਜੇ ਬੰਦੇ ਆ ਕੇ ਵਿੱਚ ਫੁੱਟ ਪਾ ਦਿੰਦੇ, ਪਰਿਵਾਰ ਚਾਹੁੰਦਾ ਵੀ ਮਿਲ ਗਏ।
ਹਾਂਜੀ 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 ਬਾਈ ਜੀ, ਹਾਂ ਬਸ।
ਅੱਛਾ, ਉਸ ਸਮੇਂ ਦੀਆਂ ਕੋਈ ਯਾਦਾਂ ਜਿਹੜੀਆਂ ਹੋ ਸਕਦਾ ਤੁਹਾਡੇ ਨਾਨਾ ਨਾਨੀ ਨੇ ਤੁਹਾਨੂੰ ਨਹੀਂ ਪਤਾ, ਤੁਹਾਨੂੰ ਦੱਸੀਆਂ ਹੋਣ ਕਿ ਵੀ ਪ੍ਰੋਗਰਾਮ ਲਾਉਣ ਸਮੇਂ ਇਸ ਤਰ੍ਹਾਂ ਆਉਂਦੇ ਸੀ, ਫਿਰ ਤੈਨੂੰ ਛੱਡ ਕੇ ਚਲੇ ਜਾਂਦੇ ਸੀ, ਬਾਅਦ ਚ ਤਾਂ ਦੱਸੀਆਂ ਹੀ ਹੋਣੀਆਂ ਨਾ ਕੁਝ ਗੱਲਾਂ ਤੁਹਾਨੂੰ।
ਹਾਂਜੀ, ਜਦੋਂ ਪ੍ਰੋਗਰਾਮ ਲਾ ਕੇ ਜਦੋਂ ਉਧਰਲੀ ਸਾਈਡ ਹੁੰਦੇ ਸੀ ਆਪਣੇ ਫਰੀਦਕੋਟ ਵੱਲ, ਮੁਕਤਸਰ ਵੱਲ, ਤਲਵੰਡੀ ਭਾਈ ਸਾਬੋ ਬਾਈ, ਇੱਦਾਂ ਉਹਨਾਂ ਨੇ ਬਣਾਇਆ ਹੁੰਦਾ ਸੀਗਾ, ਸਾਰਾ ਮੇਨਟੇਨ ਕਰੇ ਹੁੰਦੇ ਸੀ ਪ੍ਰੋਗਰਾਮ।
ਹੂੰ
ਫਿਰ ਕਈ ਵਾਰੀ ਉੱਧਰ ਹੀ ਆ ਕੇ ਉਹ ਦਸ ਦਸ ਪੰਦਰਾਂ ਪੰਦਰਾਂ ਦਿਨ ਰਹਿੰਦੇ ਸੀਗੇ।
ਘਰੇ।
ਹਾਂਜੀ, ਫਿਰ ਉਦੋਂ ਮੈਂ ਖੇਡਦਾ ਨੱਚਦਾ ਹੁੰਦਾ ਸੀਗਾ ਜਦੋਂ ਜੂੰਦੇ ਜੀ ਸੀਗੇ, ਉਦੋਂ ਤਾਂ ਮੈਨੂੰ ਇੰਨਾ ਕੁ ਹੈਗਾ ਹੀ ਆ ਕਿ ਬਈ ਆਏ ਨੇ ਗਏ ਨੇ।
ਹੂੰ ਹੂੰ ਜੀ
ਫਿਰ ਮੈਨੂੰ ਉਹਨਾਂ ਨੇ ਫਰੀਦਕੋਟ ਫਰੀਦਕੋਟ ਤੋਂ ਲੁਧਿਆਣੇ ਵੀ ਲਿਆਉਣਾ, ਫਿਰ ਇੱਥੇ ਵੀ ਦੋ ਚਾਰ ਦਿਨ ਰਹਿਣਾ, ਫਿਰ ਸ਼ੋਅ ਚੱਲ ਪੈਣੇ, ਫਿਰ ਮੇਰੇ ਨਾਨੇ ਨੇ ਫਿਰ ਮੈਨੂੰ ਵਾਪਸ।
ਹੂੰ ਤੁਹਾਨੂੰ ਇਹ ਲੱਗਦਾ ਕਿ ਤੁਹਾਡਾ ਬਚਪਨ, ਚਲੋ ਘਟਨਾ ਵਾਪਰ ਗਈ, ਚੱਲ ਜਿਹੜੇ ਚਾਰ ਸਾਲ ਤੁਸੀਂ ਕੱਟੇ ਨੇ ਉਹ ਨਾਨਾ ਨਾਨੀ ਦੀ ਗੋਦ 'ਚ ਕੱਟੇ ਨੇ, ਹਾਲਾਂਕਿ ਵੱਡੇ ਹੀ ਸਾਂਭਦੇ ਹੁੰਦੇ ਆ, ਦਾਦਾ ਦਾਦੀ ਸਾਂਭਣ, ਨਾਨਾ ਨਾਨੀ ਸਾਂਭਣ, ਪਰ ਫਿਰ ਵੀ ਇੱਕ ਮਾਂ ਮਾਤਾ ਪਿਤਾ ਦਾ ਪਿਆਰ ਹੁੰਦਾ, ਉਹ ਬੱਚਾ ਉਸ ਪਿਆਰ ਤੋਂ ਸੱਖਣਾ ਰਹਿ ਗਿਆ ਜਾਂ ਸੱਖਣਾ ਰੱਖ ਦਿੱਤਾ ਗਿਆ ਸਮੇਂ ਦੇ ਉਸ ਕਾਲ ਦੇ ਦੌਰਾਨ?
ਹੂੰ ਹਾਂਜੀ ਹਾਂਜੀ।
ਨਹੀਂ ਬਾਈ ਜੀ, ਇਹ ਤਾਂ ਹੁਣ ਮੈਂ ਕਿੱਦਾਂ ਕਹਾਂ ਜੀ, ਹੁਣ ਸਮਾਂ ਹੀ ਇੱਦਾਂ ਦਾ ਸੀਗਾ ਉਹ,
ਹੂੰ
ਜਦੋਂ ਵਾਪਰੀ ਇੰਨਾ ਕੁਛ ਗਿਆ, ਫਿਰ ਰੱਖਣਾ ਹੀ ਪੈਣਾ ਸੀਗਾ।
ਹੂੰ ਨਹੀਂ, ਤੁਸੀਂ ਮਹਿਸੂਸ ਕਰਦੇ ਹੋ ਕਿ ਜੇ ਅੱਜ ਚਮਕੀਲਾ ਸਾਹਿਬ ਹੁੰਦੇ ਜਾਂ ਤੁਹਾਡੇ ਮਾਤਾ ਜੀ ਹੁੰਦੇ, ਅੱਜ ਜੈਮਨ ਕਿੱਥੇ ਹੁੰਦਾ?
ਇਹ ਲੈ ਬਾਈ ਜੀ, ਇਹ ਤਾਂ ਫਿਰ ਸੱਚਾਈ ਹੈ ਜੀ ਇਹ, ਫਿਰ ਤਾਂ ਇਹ ਹੈਗਾ ਹੀ ਸੀਗਾ।
ਹੂੰ
ਫਿਰ ਤਾਂ ਜਿਹੜਾ ਇੰਨਾ ਕੁਛ ਵਾਪਰਿਆ ਉਹ ਕੁਛ ਵੀ ਨਹੀਂ ਹੋਣਾ ਸੀਗਾ, ਨਾ ਪਿਆਰ ਤੋਂ ਵਾਂਝੇ ਰਹਿੰਦੇ, ਨਾ ਹੀ ਕੋਈ ਗੱਲਾਂ ਰਹਿਣਾ ਸੀਗੀਆਂ ਵੀ ਇੰਨਾ ਇੰਨੇ ਆਹ ਨਹੀਂ ਦੱਸਿਆ ਜਾਂ ਉਹਨੇ ਇਹ ਨਹੀਂ ਦੱਸਿਆ।
ਹੂੰ ਹੂੰ
ਫਿਰ ਤਾਂ ਸਭ ਕੁਛ ਐਂ ਹੋਣਾ ਸੀਗਾ ਵੀ ਸਭ ਕੁਛ ਪਤਾ ਵਾ, ਮਾਂ ਬਾਪ ਸਾਹਮਣੇ ਆ।
ਹੂੰ ਜੀ, ਇਹ ਘਟਨਾ ਵਾਪਰਦੀ ਹੈ। ਇਸ ਘਟਨਾ ਤੋਂ ਬਾਅਦ ਇਹ ਵੀ ਚਰਚਾ ਛਿੜਦੀ ਹੈ ਕਿ ਬਹੁਤ ਸਾਰੇ ਨਾਮੀ ਕਲਾਕਾਰ ਵੀ ਹੋ ਸਕਦੇ ਇਸ ਦੇ ਪਿੱਛੇ, ਹੋ ਸਕਦਾ ਕਿਸ ਨੇ ਕੀਤੀ ਹੋਵੇ, ਕਿਹਾ ਤਾਂ ਜਾਂਦਾ ਕਿ ਇਸ ਤਰ੍ਹਾਂ ਵਾਪਰੀ ਘਟਨਾ, ਪਰ ਇਹ ਹੁੰਦਾ ਕਿ ਜਦੋਂ ਬੰਦਾ ਕਿਸੇ ਉੱਚੇ ਮੁਕਾਮ ਤੇ ਪਹੁੰਚਦਾ ਹੈਗਾ ਤਾਂ ਜਦੋਂ ਉਸ ਨਾਲ ਕੋਈ ਵਾਪਰਦੀ ਘਟਨਾ, ਤਾਂ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ।
ਹੂੰ ਹਾਂ ਵੀਰੇ। ਹੂੰ
ਅੱਜ ਤੱਕ ਤੁਸੀਂ ਇਨਸਾਫ ਮੰਗਦੇ ਹੋ ਕਿ ਪਤਾ ਹੀ ਨਹੀਂ ਲੱਗਿਆ ਕੌਣ ਸੀ, ਕੀ ਸੀ?
ਭਾਜੀ ਕਾਰਨ ਉਹਨਾਂ ਦੀ ਸਕਸੈਸ ਬਹੁਤ ਜ਼ਿਆਦਾ ਹੋ ਗਈ ਸੀ, ਜਲਸ ਜ਼ਿਆਦਾ ਹੋ ਗਈ ਸੀ।
ਹੂੰ ਜੀ
ਠੀਕ ਆ, ਨਾਮ ਆਪਾਂ ਕਿਸੇ ਦਾ ਲੈਣਾ ਨੀ ਗਾ, ਤੇ ਉਹਨਾਂ ਦਾ ਹੋਇਆ ਕਤਲ ਹੀ ਆ, ਇਸ ਮੈਨੂੰ ਨਹੀਂ ਸਾਰੇ ਜਹਾਨ ਨੂੰ ਹੀ ਪਤਾ ਜੀ ਇਹ।
ਜੀ।
ਹਾਂ, ਬਾਕੀ ਕੋਈ ਨਾਮ ਜਿਹੜੇ ਸੀਗੇ ਨਹੀਂ ਸਾਹਮਣੇ ਆਏ ਜਾਂ ਕੁਛ ਵੀ ਹੋਇਆ, ਇਹ ਉਦੋਂ ਸਮਾਂ ਹੀ ਇੱਦਾਂ ਦਾ ਸੀਗਾ।
ਜਿਹੜਾ ਇੱਕ ਤਰੱਕੀ ਤੇ ਇੱਕ ਲੈਵਲ ਤੇ ਪਹੁੰਚ ਜਾਂਦਾ, ਜਿਵੇਂ ਆਪਾਂ ਸ਼ੁਭਦੀਪ ਹੋਣਾ ਦੀ, ਸਿੱਧੂ ਮੂਸੇਵਾਲੇ ਦੀ ਗੱਲ ਕਰਦੇ ਹਾਂ, ਉਹਨਾਂ ਨਾਲ ਵੀ ਇਹ ਘਟਨਾ ਵਾਪਰਦੀ ਹੈ, ਤੁਹਾਡੇ ਪਿਤਾ ਜੀ ਨਾਲ ਵੀ ਵਾਪਰਦੀ ਹੈ, ਤਾਂ ਮਤਲਬ ਉਸ ਤੋਂ ਬਾਅਦ ਇੱਕ ਨਾਂ ਤਾਂ ਬਹੁਤ ਪੀਕ ਤੇ ਚਲਾ ਜਾਂਦਾ, ਬਹੁਤ ਵੱਡਾ, ਲੋਕ ਪੁਰਾਣੇ ਗੀਤ ਚੱਕ ਕੇ ਸੁਣਨ ਲੱਗ ਜਾਂਦੇ ਆ, ਲੋਕ ਉਸ ਦੀਆਂ ਗੱਲਾਂ ਦੇ ਅਰਥ ਕੱਢਣ ਲੱਗ ਜਾਂਦੇ ਆ, ਨਿੱਕੀ ਨਿੱਕੀ ਗੱਲ ਦੇ ਅਰਥ ਰੀਲਾਂ ਬਣਾਉਣ ਲੱਗ ਗਏ।
ਹੂੰ ਹੂੰ ਸੁਣਨ ਲੱਗ ਜਾਂਦੇ ਆ। ਹਾਂ
ਤੁਸੀਂ ਦੇਖਦੇ ਹੋ ਕਿ ਮਤਲਬ ਪਰ ਉਸ ਸਮੇਂ ਅਸੀਂ ਨੁਕਤਾਚੀਨੀ ਕਰਦੇ ਰਹਿੰਦੇ ਆ ਜਦੋਂ ਬੰਦਾ ਸਾਡੇ ਕੋਲੇ ਹੁੰਦਾ ਹੈਗਾ।
ਹਾਂਜੀ ਹਾਂਜੀ। <laughs> ਇਹ ਦੇਖ ਲਓ ਜੀ, ਜਦੋਂ ਬਸ ਜਦੋਂ ਬੰਦਾ ਸਾਹਮਣੇ ਹੁੰਦਾ ਉਦੋਂ ਗੱਲਾਂ ਹੋਰ ਹੁੰਦੀਆਂ, ਜਦੋਂ ਬੰਦਾ ਤੁਰ ਜਾਂਦਾ ਇਸ ਜਹਾਨ ਤੋਂ ਪ ਫੇਰ ਉਹਦਾ ਪਤਾ ਲੱਗਦਾ ਵੈਲਿਊ ਦਾ, ਹੈ ਨਾ।
ਹੂੰ ਜੀ
ਕਹਿੰਦੇ ਕਿਸੇ ਨੂੰ ਮਾਂ ਸਵਾਦੀ, ਕਿਸੇ ਨੂੰ ਬੇਸਵਾਦੀ, ਇਹ ਹਿਸਾਬ ਕਿਤਾਬ ਆ।
ਹੂੰ
ਕੋਈ ਕਿਸ ਤਰ੍ਹਾਂ ਦੀਆਂ ਗੱਲਾਂ ਕਰਦਾ, ਕੋਈ ਕਿਸੇ ਤਰ੍ਹਾਂ ਦੀਆਂ ਕਰਦਾ, ਪਰ ਜੋ ਉਹਨਾਂ ਨੇ ਕਰ ਜਾਣਾ, ਆਪਣੀ ਸੁਪਰਸਟਾਰ ਸੀਗੇ ਉਹ, ਸਿੱਧੂ ਬਾਈ ਵੀ ਤੇ ਮੰਮੀ ਡੈਡੀ ਵੀ, ਇਹ ਇਹਨਾਂ ਨੇ ਤਾਂ ਆਪਣੀ ਬੁਲੰਦੀਆਂ ਛੂਹੀਆਂ, ਉਹ ਤਾਂ ਉੱਥੇ ਹੀ ਰਹਿਣੀਆਂ ਨੇ।
ਜੀ ਹੂੰ ਜੀ ਆ ਬਿਲਕੁਲ। ਜੈਮਨ ਵੀਰੇ, ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਜਦੋਂ ਬੰਦੇ ਦੀ ਤਰੱਕੀ ਹੁੰਦੀ ਹੈ, ਜਦੋਂ ਤਾਂ ਬੰਦਾ ਡਾਊਨ ਹੁੰਦਾ ਉਦੋਂ ਕੋਈ ਉਹਦੇ ਨਾਲ ਨਹੀਂ ਖੜਦਾ, ਨਾ ਉਹਨੂੰ ਕੋਈ ਪੈਸੇ ਦੇਣ ਆਵੇ, ਨਾ ਉਹਦਾ ਕੋਈ ਹਾਲ ਚਾਲ ਪੁੱਛਣ ਆਵੇ।
ਹੂੰ ਹੂੰ ਹੂੰ
ਪਰ ਜਦੋਂ ਬੰਦਾ ਉੱਪਰਲੇ ਲੈਵਲ ਤੇ ਕਿਸੇ ਪਹਿਚਾਣ ਤੇ ਜਾਂ ਪੈਸਾ ਆ ਜੇ ਉਹਦੇ ਕੋਲੇ, ਤਾਂ ਉਦੋਂ ਸਾਰੇ ਚਾਚੇ ਤਾਏ ਵੀ ਬਣ ਜਾਂਦੇ ਆ, ਭੈਣ ਭਾਈ ਵੀ ਬਣ ਜਾਂਦੇ ਆ।
ਹੂੰ ਬਿਲਕੁਲ, ਪੈਸਾ ਬਾਈ ਜੀ ਚੀਜ਼ ਹੀ ਇਹੋ ਜਿਹੀ ਹੈ, ਉਹਦਾ ਹੀ ਪੈਸੇ ਨਾਲ ਹੀ ਫਿਰ ਇਹ ਹੁੰਦਾ।
ਹੂੰ
ਹੁਣ ਜਿਵੇਂ ਜਹਾਨ 'ਚ ਕਹਿੰਦੇ ਆ ਵੀ ਪੈਸਾ ਹੀ ਸਭ ਦਾ, ਪੈਪਾ ਪੈਸਾ ਇੱਕ ਬਾਪ ਆ, ਠੀਕ ਆ।
ਜੀ।
ਪੈਸਾ ਫਿਰ ਉਹ ਉਹ ਉਹਦਾ ਉਹੀ ਸਥਿਤੀ ਛਾਈ ਹੁੰਦੀ ਆ ਪੂਰੀ, ਫਿਰ ਸਭ ਨੂੰ ਪਤਾ ਜੀ ਹੁਣ ਤਾਂ ਪੈਸਾ ਡਿੱਗ ਰਿਹਾ।
ਹੂੰ
ਤੇ ਜਦੋਂ ਜਿਹੜਾ ਪੈਸਾ ਕਮਾਉਣ ਵਾਲਾ ਬੰਦਾ ਸਾਧਨ ਨਾ ਰਵੇ ਜਾਂ ਬੰਦਾ ਨਾ ਰਵੇ, ਫਿਰ ਉੱਦਾਂ ਦੀ।
ਪਰ ਜੈਮਨ ਕੋਲ ਤਾਂ ਇਕੱਲਾ ਨਾਮ ਹੀ ਰਹਿ ਗਿਆ ਪਿਤਾ ਦਾ, ਪੈਸਾ ਤਾਂ ਨਹੀਂ ਰਿਹਾ।
ਚਲੋ ਪੈਸਾ ਵੀ ਆ, ਘਰ ਵੀ ਆ, ਹੈਂ, ਨਾਮ ਜਿਹੜਾ ਸਭ ਤੋਂ ਵੱਡਾ, ਨਾਮਦਾਨ ਹੀ ਤਾਂ ਸਭ ਤੋਂ ਵੱਡਾ ਜੀ।
ਹੂੰ।
ਨਾਮਦਾਨ ਕਮਾਉਣਾ ਕਿਤੇ ਸੌਖਾ ਪਿਆ ਬਾਈ ਜੀ।
ਕਿਉਂਕਿ ਜਿੰਨਾ ਟਾਈਮ ਉਹ ਰਹੇ ਕੰਮ ਕੀਤਾ, ਕਿਉਂਕਿ ਬੰਦਾ ਮਿਹਨਤ ਕੰਮ ਕਰਦਾ ਤਾਈਓ ਪੈਸਾ, ਆਰਥਿਕਤਾ ਤਾਈਓ ਮਜ਼ਬੂਤ ਹੁੰਦੀ ਹੈ।
ਹਾਂ, ਹੂੰ, ਹਾਂਜੀ ਹਾਂਜੀ।
ਪਰ ਉਹ ਜਦੋਂ ਪੀਕ ਤੇ ਜਾਂਦਾ ਉਦੋਂ ਨੂੰ ਘਟਨਾ ਵਾਪਰ ਜਾਂਦੀ ਹੈ, ਤਾਂ ਫਿਰ ਉਸ ਤੋਂ ਬਾਅਦ ਦਾ ਜੈਮਨ ਸਟਰਗਲ ਕਿਸ ਤਰ੍ਹਾਂ ਕਰਦਾ ਹੈਗਾ?
ਜੈਮਨ ਨੇ ਸਟਰਗਲ ਬਹੁਤ ਫੇਸ ਕੀਤੀ ਹੈ ਬਾਈ ਜੀ, ਬਹੁਤ ਕੀਤਾ।
ਹੂੰ।
ਪੈਸਾ ਵੱਧ ਘੱਟ, ਉਤਾਰ ਚੜ੍ਹਾਅ ਸਾਰਾ ਕੁਝ ਦੇਖੇ ਆ।
ਗਾਉਣ ਬਾਰੇ ਕਦੋਂ ਸੋਚਿਆ ਤੁਸੀਂ?
ਗਾਉਣ ਬਾਰੇ ਜਦੋਂ ਮੈਂ ਇੱਥੇ ਆਪਣਾ ਵੀਹ ਇੱਕੀ ਸਾਲ ਦੀ ਉਮਰ 'ਚ ਆ ਗਿਆ ਸੀ, ਫਿਰ ਮੈਂ ਆਪਣਾ ਕਰਤਾ ਸੀਗਾ ਸ਼ੁਰੂ।
ਰਿਆਜ਼ ਸ਼ੁਰੂ ਕੀਤਾ ਕਿ ਪਾਪਾ ਦੀਆਂ ਟੇਪਾਂ ਸੁਣ ਸੁਣ ਕੇ?
ਹਾਂਜੀ ਹਾਂਜੀ। ਮੈਂ ਇੱਦਾਂ ਵੀ ਕਰਦਾ ਰਿਹਾ, ਟੇਪ ਲਾ ਕੇ ਵੀ ਕਰਦਾ ਰਿਹਾ, ਟੇਪ ਲਗਾ ਕੇ।
ਹੂੰ। ਹੂੰ। ਤੁਸੀਂ ਅਕਸਰ ਕਹਿੰਦੇ ਹੋ ਕਿ ਮੇਰਾ ਤਾਂ ਕੋਈ ਗੁਰੂ ਨਹੀਂ ਹੈਗਾ ਗਾ, ਮੈਨੂੰ ਕਿਸੇ ਨੇ ਸਿਖਾਇਆ ਹੀ ਨਹੀਂਗਾ।
ਹਾਂ, ਮੈਂ ਜਿਹਨਾਂ ਕੋਲੋਂ ਵੀ ਸਿੱਖਿਆ, ਫਿਰ ਤੁਰ ਕੇ ਸਿੱਖਿਆ, ਫੀਸਾਂ ਲਾ ਕੇ, ਪੈਸੇ ਦੇ ਕੇ।
ਹੂੰ। ਆਪ ਹੀ ਬਾਜੇ ਦੇ ਹੱਥ ਮਾਰਿਆ।
ਹਾਂ, ਬਸ ਬਸ ਆਪਣਾ ਰਿਕਾਰਡ ਬਣਾ ਲੈਣੇ ਆ, ਮੰਮੀ ਡੈਡੀ ਦੇ ਗਾਣੇ ਲਾ ਲੈਣੇ ਆ, ਬਸ ਉੱਦਾਂ ਸਿਖਾਇਆ।
ਹਾਂ। ਸਿਖਾਇਆ ਕਿਉਂ ਨਹੀਂਗਾ? ਕਿ ਇੱਥੇ ਵੀ ਜੈਲਸੀ ਆ?
ਮਤਲਬ ਇੱਦਾਂ ਜੈਲਸੀ ਦਾ ਕੀ ਕਹਿ ਲਈਏ ਵੀ ਸਿਰਫ ਪੈਸੇ ਧੇਲੇ ਨਾਲ ਹੀ ਆ, ਤੇ ਉਹ ਫਿਰ ਉਨੀ ਗੁਰਗੰਤਾ ਦਿੰਦਾ ਨਹੀਂ।
ਹੂੰ।
ਅਗਲਾ ਕਹਿੰਦਾ ਜਿੰਨਾ ਚਿਰ ਪੈਸਾ ਆਉਂਦਾ ਠੀਕ ਆ, ਪੈਸੇ ਜਦੋਂ ਬੰਦ ਹੋ ਗਿਆ ਹੋਣਾ, ਅਗਲਾ ਉੱਧਰਲੇ ਪਾਸੇ ਨੂੰ ਹੋ ਜਾਂਦਾ, ਹੁਣ ਵੀ ਫੀਸ ਲਿਆਉਂਗਾ ਤਾਂ ਸਿਖਾਉਣਾ।
ਹੂੰ। ਹੂੰ। ਅੱਛਾ, ਮੇਲਿਆਂ ਤੇ ਜਾਂਦੇ ਹੋ ਤੁਸੀਂ ਹੁਣ ਵੀ? ਜਾਂ ਮੇਲਾ ਜਿਵੇਂ ਤੁਸੀਂ ਕਹਿੰਦੇ ਹੋ ਚਮਕੀਲਾ ਹੋਣਾ ਦੀ ਯਾਦ ਦੇ ਵਿੱਚ ਵੀ ਕਰਵਾਉਣੇ ਹੋ, ਇਸ ਸਾਲ ਵੀ ਕਰਵਾਇਆ?
ਹਾਂ, ਮੇਲੇ, ਹਾਂਜੀ, ਇੱਕ ਕਰਵਾਇਆ ਅਸੀਂ ਚੌਵੀ ਤਰੀਕ ਨੂੰ ਕਰਾਇਆ।
ਹੂੰ। ਹੂੰ।
ਬਾਕੀ ਸ਼ੋਅ ਵਗੈਰਾ ਜਿਹੜੇ ਮੇਲਿਆਂ ਦੇ ਉਹ ਵੀ ਚੱਲੀ ਜਾਂਦੇ ਆ ਮੇਰੇ।
ਅੱਛਾ, ਜਦੋਂ ਤੁਸੀਂ ਪਹਿਲਾਂ ਇਸ ਮੇਲੇ ਤੋਂ ਪਹਿਲਾਂ ਜਾਂ ਕਿਤੇ ਹੋਰ ਮੇਲੇ ਤੇ ਜਾਂਦੇ ਹੋ, ਤੁਸੀਂ ਆਪਣੀ ਜੋੜੀ ਲੈ ਕੇ ਜਾਂਦੇ ਹੋ, ਕਿਸ ਤਰ੍ਹਾਂ ਦਾ ਪਿਆਰ ਮਿਲਦਾ ਹੈ?
ਹੂੰ,
ਕਿਉਂਕਿ ਇੱਕ ਪਿਤਾ ਦੇ ਨਾਂ ਕਰਕੇ, ਇੱਕ ਤੁਹਾਡੇ ਆਪਣੇ ਕੰਮ ਕਰਕੇ।
ਬਹੁਤ ਪਿਆਰ ਮਿਲਦਾ ਜੀ, ਪਿਤਾ ਦੇ ਨਾਮ ਕਰਕੇ ਵੀ ਮਿਲਦਾ।
ਹੂੰ।
ਸਭ ਤੋਂ ਵੱਧ ਪਹਿਲਾਂ ਸਾਡੇ ਦੋ ਕੁ ਗਾਣੇ ਸੁਣਨੇ ਆ, ਪਹਿਲਾਂ ਧਾਰਮਿਕ ਸਟੇਜ ਸ਼ੁਰੂ ਹੋਣ ਤੋਂ ਮੰਮੀ ਡੈਡੀ ਦਾ ਧਾਰਮਿਕ ਲਾ ਕੇ, ਉਦੋਂ ਬਾਅਦ ਆਪਣੀ ਟੇਪ ਦੇ ਜਾਂ ਟਰੈਕ ਦੇ ਸੁਣਾ ਕੇ, ਉਦੋਂ ਬਾਅਦ ਮੰਮੀ ਡੈਡੀ ਦੇ ਗਾਣਿਆਂ ਦੀ ਫਰਮਾਇਸ਼ ਹੋਣੀ।
ਹੂੰ। ਜੀ। ਜੀ। ਉਸ ਤੋਂ ਬਾਅਦ ਇੱਕ ਗਾਣਾ ਜੀ, ਫਿਰ ਉਹੀ ਲੜੀ।
ਹਾਂ, ਤੇ ਉਹੀ ਉਹੀ ਲੜੀ ਚੱਲਦੀ ਰਹਿੰਦੀ ਫਿਰ।
ਜੈਮਨ ਭਾਜੀ, ਇੱਕ ਗੀਤ ਜੇ ਤੁਸੀਂ ਕੋਸ਼ਿਸ਼ ਕਰੋ, ਜੇ ਤੁਹਾਡੇ ਯਾਦ ਹੋਵੇ, ਤੁਹਾਡੇ ਯਾਦ ਹੀ ਹੋਣੇ ਸਾਰੇ ਗਾਣੇ, ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ।
ਹਾਂਜੀ ਹਾਂਜੀ। ਯਾਰ ਖੋਲਿਆ ਤੇਰਾ ਨਨਕਾਣਾ, ਤੇ ਇੱਥੋਂ ਸਟਾਰਟ ਕਰਦੇ ਹਾਂ।
ਜੀ।
ਉਹ ਜ਼ਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਓਏ ਪਿਆਸੇ ਖੂਨ ਦੇ ਬਈ ਪਾਈ ਪਾਈ, ਕੀਤੀ ਇਲਤ ਫਰੰਗੀਆਂ ਕੀ ਵਰਤਿਆ ਭਾਣਾ, ਹਾਏ ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ, ਹਾਏ ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ। ਤੂੰ ਹਿੰਦੂ ਤੇ ਮੁਸਲਮਾਨ ਸੀ ਹਿੱਕ ਨਾਲ ਲਾਉਂਦਾ, ਇੱਕੋ ਰਾਮ ਰਹੀਮ ਨੇ ਗੱਲ ਬੈ ਸਮਝਾਉਂਦਾ, ਹਾਏ ਰਸਤੇ ਵੱਖੋ ਵੱਖਰੇ, ਉਹ ਰਸਤੇ ਵੱਖੋ ਵੱਖਰੇ ਪਰ ਇੱਕ ਟਿਕਾਣਾ, ਹਾਏ ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ।
ਹੂੰ। ਹੂੰ।
ਕਿਆ ਬਾਤ ਹੈ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਖੋਹ ਲਿਆ ਤੇਰਾ ਨਨਕਾਣਾ।
ਤੇ ਚਮਕੀਲਾ ਸਾਹਿਬ ਦੇ ਕੁਝ ਗੀਤਾਂ ਦੇ ਉੱਤੇ ਵਿਵਾਦ ਰਿਹਾ, ਸ਼ਾਇਦ ਤੁਸੀਂ ਜਦੋਂ ਛੋਟੇ ਸੀ, ਬਾਅਦ ਚ ਵੱਡੇ ਹੋ ਕੇ ਤੁਸੀਂ ਵੀ ਸੁਣੇ ਗਾਣੇ, ਤੁਹਾਨੂੰ ਵੀ ਲੱਗਦਾ ਹੋ ਸਕਦਾ ਇਹ ਸ਼ਬਦ ਗਲਤ ਨੇ, ਸੁਣੇ ਨਹੀਂ ਜਾ ਸਕਦੇ ਘਰ ਦੇ ਵਿੱਚ ਬੈਠੇ।
ਹੂੰ ਹੂੰ ਮੈਨੂੰ ਤਾਂ ਭਾਜੀ ਕੁਛ ਜ਼ਿਆਦਾ ਹੀ ਵਿਵਾਦਕ ਦੀ ਵਾਲੀ ਗੱਲ ਚੱਲਦੀ ਆ, ਇੰਨਾ ਹੈਗਾ ਨਹੀਂ ਕੋਈ ਵੈਸੇ। ਜੇ ਹੋਊਗਾ ਵੀ ਤਾਂ ਇੱਕ ਦੋ ਗੀਤ ਹੋਣਗੇ, ਉਹ ਸਭ ਕਲਾਕਾਰਾਂ ਨੇ ਗਾਏ ਆ, ਪੁਰਾਣੇ ਕਲਾਕਾਰਾਂ ਨੇ ਵੀ ਗਾਏ ਆ, ਹਨਾ।
ਹੂੰ
ਤੇ ਅੱਜ ਕੱਲ੍ਹ ਨਵੀਂ ਪਨੀਰੀ ਵੀਡੀਓ ਰਾਹੀਂ ਦਿਖਾਈ ਜਾਂਦੀ ਆ।
ਤੁਸੀਂ ਇਹ ਵੀ ਕਹਿੰਦੇ ਹੋਗੇ ਵੀ ਦੂਜਿਆਂ ਨੂੰ ਕਾਹਤੋਂ ਨਹੀਂ ਫੜਦੇ, ਬੱਗਾ ਸਫਰੀ ਹੋਏ ਹੈਂ, ਨਗੀਨਾ ਹੋਏ ਜਾਂ ਹੋਰ ਜਿਹੜੇ ਵੀ ਕਲਾਕਾਰ ਨੇ, ਉਹਨਾਂ ਨੂੰ ਕਦੇ ਪੁੱਛਿਆ ਨਹੀਂ?
ਹਾਂਜੀ ਹਾਂਜੀ ਹਾਂਜੀ। ਚਲੋ ਮੈਂ ਵੀਰ ਕਿਸੇ ਦਾ ਨਾਂ ਨਹੀਂ ਲੈਂਦਾ, ਹਨਾ।
ਹੂੰ
ਸਭ ਦਾ ਦਾਲ ਫੁਲਕਾ ਜਿਵੇਂ ਕਿਸੇ ਦੇ ਘਰ 'ਚ ਆਟਾ ਪੈਂਦਾ, ਹਨਾ, ਜਿਵੇਂ ਕਿਸੇ ਦਾ ਚੱਲਦਾ ਅਗਲਾ ਚਲਾ ਲੈਂਦਾ।
ਜੀ ਹੂੰ
ਜਿਹੜੇ ਹੁਣ ਮੰਮੀ ਡੈਡੀ ਨੇ ਗਾਣੇ ਗਾਏ ਆ, ਲਿਖੇ ਆ, ਲੋਕਾਂ ਨੇ ਕਬੂਲ ਕੀਤੇ ਆ, ਸੁਣੇ ਆ।
ਜੀ
ਠਾਠਾਂ ਮਾਰਦਾ ਇਕੱਠ ਹੁੰਦਾ ਸੀ, ਜਨਾਨੀਆਂ ਇੱਕ ਪਾਸੇ, ਬੰਦੇ ਇੱਕ ਪਾਸੇ।
ਜੀ ਹੂੰ ਸੁਣਦੇ ਸੀ ਲੋਕ।
ਜੇ ਲੋਕ ਕਬੂਲ ਕਰਦੇ ਸੀ ਉਹ ਤਾਂ ਹੀ ਸੁਣਦੇ ਸੀ।
ਹੂੰ
ਲੋਕ ਉਹਦਾ ਉਹਨਾਂ ਨੂੰ ਮੈਂ ਕਹਿੰਦਾ ਕਦੇ ਸਾਨੂੰ ਮਿਲਣ ਦਾ ਟਾਈਮ ਨਹੀਂ ਹੁੰਦਾ ਸੀ ਉਹਨਾਂ ਕੋਲੇ, ਆਪਣੇ ਘਰ ਦੇ ਕੰਮਾਂ ਦਾ ਟਾਈਮ ਨਹੀਂ ਹੁੰਦਾ ਸੀ।
ਜੀ
ਜੇ ਇੰਨੇ ਹੁੰਦੇ ਲੱਚਰ ਗਾਣੇ ਤਾਂ ਲੋਕ ਅੱਜ ਤੱਕ ਕਿਉਂ ਸੁਣਦੇ?
ਸੁਣਦੇ ਕਿਉਂ?
ਅੱਜ ਤੱਕ
ਹੂੰ
ਵਿਵਾਦ ਤਾਂ ਇੱਕ ਐਵੇਂ ਇਹ ਚਰਚਾ ਬਣਾਈ ਹੋਈ ਹੈ ਲੋਕਾਂ ਨੇ ਕਿ ਵੀ ਉਹ ਇਦਾਂ ਗਾਉਂਦਾ, ਇਦਾਂ ਗਾਉਂਦਾ ਸੀ, ਇੱਕ ਜਿਵੇਂ ਕਿਸੇ ਦੀ ਛਵੀ ਬਣਾ ਦੇਣੀ, ਹਾਂ ਬਸ।
ਖਰਾਬ ਕਰ ਦੇਣੀ ਛਵੀ।
ਤੇ ਪਰ ਉਹ ਹੋਈ ਨਹੀਂ, ਉਹ ਤਾਂ ਉਹਨਾਂ ਉਹ ਤਾਂ ਜਿੰਨਾ ਉਹਨਾਂ ਉੱਚਾ ਜਾ ਰਹੇ ਆ,
ਜਿਵੇਂ ਮੁਹਾਵਰਿਆਂ ਦੀ ਮੈਂ ਸ਼ੁਰੂਆਤ 'ਚ ਗੱਲ ਕੀਤੀ। ਹੂੰ
ਉਹਨਾਂ ਹੀ ਉੱਚਾ ਫਿਲਮਾਂ ਬਣ ਰਹੀਆਂ, ਟਰੈਕ ਮਿਲੀਅਨ ਉਹਨਾਂ ਦੇ ਉਹਨਾਂ ਬਸ।
ਉਹ ਕਹਿੰਦੇ ਜਿੰਨਾ ਵਿਰੋਧ ਕਰੋਗੇ ਉਨਾ ਵਿਕਾਸ ਕਰੋਗੇ।
ਹਾਂਜੀ ਹਾਂਜੀ ਹਾਂ
ਜਿਵੇਂ ਆਪਾਂ ਸ਼ੁਰੂਆਤ 'ਚ ਵੀ ਆਪਾਂ ਗੱਲ ਕਰ ਰਹੇ ਸੀ ਆਫ ਕੈਮਰਾ ਵੀ ਮੁਹਾਵਰੇ, ਅਖਾਣ, ਸ਼ਬਦ ਮਾਲਵੇ ਦੇ ਖਾਸ ਤੌਰ ਤੇ
ਹੂੰ ਹਾਂ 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 ਬਿਲਕੁਲ। ਉਹਨਾਂ ਨੇ ਹਰ ਪਾਸੇ ਦਾ ਦੇਖ ਲਓ ਸ਼ਬਦ ਵਿੱਚ ਲਾਇਆ ਠੇਠ।
ਠੇਠ ਸ਼ਬਦ ਨੇ। ਹਾਂ
ਮਾਲਵੇ ਦੀ ਭਾਸ਼ਾ ਅਲੱਗ ਲਾਈ ਉਹਨਾਂ ਨੇ ਵਿੱਚ, ਹੈ ਆਪਣੇ ਇੱਧਰ ਮਾਝੇ ਦੀ ਅਲੱਗ, ਹੈਂ ਜੀ, ਇੱਧਰ ਦੁਆਬੇ ਦੀ, ਮਤਲਬ ਉਹਨਾਂ ਨੇ ਹਰੇਕ ਗਾਣੇ ਦੇ ਵਿੱਚ ਹਰੇਕ ਸ਼ਬਦ ਹਰੇਕ ਜਗ੍ਹਾ ਦਾ, ਹਰੇਕ ਸ਼ਹਿਰ ਦਾ, ਹਰੇਕ ਜ਼ਿਲ੍ਹੇ ਦਾ ਯੂਜ਼ ਕੀਤਾ ਹੋਇਆ।
ਹੂੰ ਜੀ। ਫਿਲਮ ਬਣ ਰਹੀ ਹੈ, ਖੁਸ਼ੀ ਹੈ ਤੁਹਾਨੂੰ?
ਬਹੁਤ ਖੁਸ਼ੀ ਜੀ, ਬਹੁਤ ਵਧੀਆ ਫਿਲਮ ਆ ਜੀ।
ਦੋ ਫਿਲਮਾਂ ਬਣ ਗਈਆਂ ਨੇ, ਦਲਜੀਤ ਉਹਨਾਂ ਨੇ ਪਹਿਲਾਂ ਫਿਲਮ ਬਣਾਈ ਸੀ, ਫਿਰ ਹੁਣ ਫਿਰ ਦਲਜੀਤ ਰੋਲ ਕਰ ਰਹੇ ਨੇ।
ਹੂੰ ਹੁਣ ਤੁਹਾਨੂੰ ਵੀ ਪਤਾ ਲੱਗ ਗਿਆ ਹੈ ਸਾਰੇ ਪ੍ਰੈਸ ਵਾਲਿਆਂ ਨੂੰ, ਦੋ ਪੂਰੀਆਂ ਪਹਿਲਾਂ ਤਾਂ ਜੋੜੀ ਦੇ ਤਾਂ ਮੰਨਦਾ ਹੀ ਨਹੀਂ ਸੀ ਕੋਈ, ਤੇ ਹੁਣ ਤਾਂ ਦਲਜੀਤ ਬਾਈ ਜੀ ਨੇ ਆਪ ਕਹਿਤਾ।
ਪਹਿਲਾਂ ਮੰਨਦੇ ਨਹੀਂ ਸੀ। ਹਾਂ ਹੂੰ ਹੂੰ
ਚਲੋ ਕੋਈ ਗੱਲ ਨਹੀਂ। ਹੁਣ ਜਿਹੜੀ ਦੂਜੀ ਹੈ
ਨਹੀਂ, ਪਹਿਲਾਂ ਵਾਲੀ ਮੇਰੇ ਮਿਲੇ ਨਹੀਂ ਤੁਹਾਨੂੰ?
amar singh chamkila ਜਿਹੜੀ, ਹਾਂਜੀ
ਨਹੀਂ, ਪਹਿਲਾਂ ਜੋੜੀ ਵੇਲੇ, ਜੋੜੀ ਵੇਲੇ ਮਿਲ ਕੇ ਗਏ ਸੀ ਪਰਿਵਾਰ ਨੂੰ
ਨਹੀਂ ਉਹ ਇੱਕ ਕਹਿੰਦੇ ਜੀ ਅਸੀਂ ਉਹਨਾਂ ਤੇ ਨਹੀਂ ਬਣਾਈ ਫਿਲਮ, ਜਿਵੇਂ ਇੱਕ ਹਾਂ ਇਹੀ ਗੱਲ ਸੀਗੀ।
ਪਹਿਲਾਂ ਕਹਿੰਦੇ।
ਤੇ ਹੁਣ ਬਾਈ ਜੀ ਕਹਿੰਦੇ ਪਏ ਚਲੋ ਕੋਈ ਹੋਣਾ ਇਹਨਾਂ ਦਾ ਹਿਸਾਬ ਕਿਤਾਬ ਕਿ ਮਤਲਬ ਅਸੀਂ ਪੂਰੀ ਸਟੋਰੀ ਉਹ ਨਹੀਂ ਦਿਖਾਈ, ਪਰ ਲੋਕਾਂ ਨੇ ਉਸ ਤਰੀਕੇ ਨਾਲ ਹੀ ਦੇਖਿਆ ਉਹਨੂੰ, ਕਿਉਂਕਿ ਜੋ amar singh chamkila ਤੇ ਮਾਤਾ ਅਮਰਜੋਤ ਜੀ ਨਾਲ ਵਾਪਰਿਆ ਸੀ ਨਾ, ਉਹ ਜੋੜੀ ਨਾਲ ਵਾਪਰਿਆ ਸੀ, ਉਹ ਸੇਮ ਹੀ ਜੋੜੀ ਫਿਲਮ ਦੇ ਵਿੱਚ ਲੋਕਾਂ ਨੂੰ ਲੱਗਿਆ ਕਿ ਇਹ ਉਹਨਾਂ ਦੀ ਜੋੜੀ ਦਾ ਹੀ ਸਾਰਾ, ਹਾਂ ਉਹੀ ਸਾਰੇ ਕਿਰਦਾਰ ਨੇ, ਕਿਰਦਾਰ ਦੇ ਨਾਮ ਨੂੰ ਚੇਂਜ ਕਰਤੇ, ਸਾਰਾ ਕੁਝ ਕਰਤਾ।
ਹੂੰ ਜੀ ਹੂੰ ਕਿਰਦਾਰ ਉਹੀ ਕਿਰਦਾਰ ਹੈ। ਹੂੰ
ਪਰ ਫੇਰ ਵੀ ਮੈਨੂੰ ਇੰਨੇ ਫੋਨ ਆਏ, ਇੰਨੇ ਤੁਹਾਡੀ ਫਿਲਮ ਤਾਂ ਯਾਰ ਕਹਿੰਦੇ ਸੀਗੇ imtiaz ali ਕਰ ਰਿਹਾ, ਤੇ ਆਹ ਜੋੜੀ ਫਿਲਮ ਤਾਂ ਪਹਿਲਾਂ ਹੀ ਅੰਬਰਦੀਪ ਨੇ ਕਰਤੀ।
ਹੂੰ ਹਾਂ,
ਉਹ ਮੈਂ ਇੰਨੇ ਬੰਦਿਆਂ ਨੂੰ ਕਿਹਾ, ਮੈਂ ਨਹੀਂ ਭਰਾਵਾ ਸਾਡੀ ਫਿਲਮ ਤਾਂ ਅਜੇ imtiaz ali ਸਰ ਦੀ ਆਉਣੀ ਆ।
ਆਉਣੀ ਆ। ਹੂੰ,
ਮੈਂ ਕਿਹਾ ਉਹਦੇ 'ਚ ਵੀ ਬਾਈ ਦਲਜੀਤ ਹੋਣੀ ਆ, ਮੈਂ ਕਿਹਾ ਇਹ ਕੋਈ ਹੋਰ ਗੱਲਬਾਤ ਆ, ਮੈਂ ਕਿਹਾ ਤੁਸੀਂ ਥੋੜ੍ਹਾ ਸਬਰ ਕਰੋ, ਆਊਗੀ।
ਆਊਗੀ। ਹਾਂ। ਅੱਛਾ, ਇਮਤਿਆਜ਼ imtiaz ali ਉਹਨਾਂ ਨੇ ਫਿਲਮ ਬੜੀ ਖੂਬਸੂਰਤ, ਜਿਵੇਂ ਆਪਾਂ ਗੀਤ ਦੇਖ ਰਹੇ ਹਾਂ, ਟਰੈਕ।
ਮੈਂ ਕਹਿੰਦਾ ਜੀ ਉਹਨਾਂ ਨੇ ਇੰਨੀ ਕੁ ਸਰਚਿੰਗ ਕਰੀ ਆ, ਇੰਨੀ ਕੁ ਮਿਹਨਤ ਕਰੀ ਆ ਪੂਰੀ ਐ ਉਹਨਾਂ ਨੇ ਲੋਕੇਸ਼ਨ ਤੇ ਲੁੱਕ ਤੇ ਕੱਲੀ ਕੱਲੀ ਜਿਹੜਾ ਆਪਣਾ ਜਿਵੇਂ ਆਪਣਾ ਮਾਹੌਲ ਹੁੰਦਾ ਉਹ ਟਾਈਮ ਦਾ ਦਿਖਾਉਣਾ ਹੈ ਨਾ, ਉਹੀ ਜਨਰੇਸ਼ਨ ਦਿਖਾਉਣੀ, ਸਾਰਾ ਕੁਛ ਕਹਿੰਦੇ ਐਂ ਦਿਖਾਇਆ।
ਹਾਂ ਜੀ, ਹੂੰ, ਸਾਰਾ ਕੁਝ ਉਸੇ ਤਰ੍ਹਾਂ। ਪਰ ਤੁਹਾਨੂੰ ਮਿਲੇ ਕਿਉਂਕਿ ਤੁਹਾਡਾ ਪਰਿਵਾਰ ਸੀਗਾ, ਦੋਨੇ ਪਰਿਵਾਰਾਂ ਨੂੰ ਮਿਲੇ?
ਹਾਂਜੀ ਮੈਨੂੰ ਇੱਕ ਦੋ ਵਾਰੀ ਮਿਲਿਆ ਮਿਲਿਆ ਜੀ। ਹਾਂਜੀ ਮਿਲਿਆ ਜੀ, ਦੋਨੇ ਭਰਾ।
ਲਿਖਤੀ ਤੌਰ ਤੇ ਵੀ ਲਿਆ ਹੋਣਾ ਤੁਹਾਡੇ ਤੋਂ,
ਹਾਂਜੀ ਹਾਂਜੀ ਬਿਲਕੁਲ ਜੀ।
ਕੁਝ ਪੈਸੇ ਵੀ ਤੁਹਾਨੂੰ ਦਿੱਤੇ ਹੋਣੇ ਆ ਵੀ ਇਸ ਤਰ੍ਹਾਂ ਵੀ ਯਾਰ ਫਿਲਮ ਕਰ ਰਹੇ ਆ, ਕਿਉਂਕਿ ਪਰ ਫਿਰ ਵੀ ਤੁਸੀਂ ਨਜ਼ਰ ਘੱਟ ਆਉਂਦੇ ਆ।
ਹਾਂਜੀ ਹਾਂ
ਮੈਨੂੰ ਇਹ ਲੱਗਦਾ ਹੈਗਾ ਵੀ ਜਿਵੇਂ ਪ੍ਰਮੋਸ਼ਨ ਕਰ ਰਹੇ ਨੇ ਜਾਂ ਫਿਲਮ ਆ ਰਹੀ ਆ ਤਾਂ ਪਰਿਵਾਰ ਨੂੰ ਤਾਂ ਬੈਠੇ ਹੋਣਾ ਚਾਹੀਦਾ।
ਹਾਂ ਇਹ ਇਹ ਗੱਲ ਦਾ, ਹਾਂਜੀ ਇਹ ਗੱਲ ਦਾ ਰੋਸ ਤਾਂ ਕਾਫੀ ਆਪਣਾ ਜਿੰਨੇ ਬਾਈ ਆਏ ਨੇ ਸਾਰਿਆਂ ਨੇ ਹੈ ਨਾ ਕਿਹਾ, ਤੇ ਫੈਨਸ ਨੇ ਵੀ ਕਿਹਾ, ਮੈਨੂੰ ਵੀ ਲੱਗਦਾ ਕਿ ਹੋਣਾ ਚਾਹੀਦਾ ਸੀ, ਪਰ ਉਹਨਾਂ ਨੇ ਹੁਣ ਜਿਸ ਹਿਸਾਬ ਨਾਲ ਮੈਂ ਉਹ ਚਾਰ ਸਾਲ ਦੀ ਉਮਰ ਵਾਲਾ ਮੇਰਾ ਉਹੀ ਰੋਲ ਹੀ ਆ ਬਸ ਫਿਰ, ਤੇ ਬਾਕੀ ਮੇਰਾ ਹੋਰ ਕੋਈ ਰੋਲ ਉਹਨਾਂ ਨੇ ਨਹੀਂ ਰੱਖਿਆ, ਉਹਨਾਂ ਨੂੰ ਕੋਈ ਹੋਣੀ ਆ ਕੋਈ ਗੱਲਬਾਤ।
ਹੂੰ ਹੂੰ ਉਸ ਤੋਂ ਬਾਅਦ ਵਾਲਾ ਨਹੀਂ ਮਤਲਬ ਰੱਖਿਆ ਜਾ।
ਹਾਂ ਉਸ ਤੋਂ ਬਾਅਦ ਵਾਲਾ ਕੋਈ, ਉਸ ਤੋਂ ਬਾਅਦ ਵਾਲਾ ਫਿਰ ਬਣਦਾ ਹੀ ਨਹੀਂ ਸੀ ਕੋਈ ਰੋਲ।
ਹੂੰ ਹੂੰ ਉੱਥੋਂ ਤੱਕ ਦਾ ਹੀ ਆ।
ਹਾਂ
ਦਲਜੀਤ ਹੁਣਾਂ ਨੂੰ ਕਿਵੇਂ ਦੇਖਦੇ ਹੋ ਇਸ ਫਿਲਮ ਦੇ ਵਿੱਚ ਕਿਰਦਾਰ ਕਰ ਰਹੇ ਨੇ ਤੁਹਾਡੇ?
ਦਲਜੀਤ ਬਾਈ ਜੀ ਨੇ ਵਧੀਆ ਕੋਕੇ ਜਿਹੜੇ ਪਏ, ਬਹੁਤ ਵਧੀਆ, ਦਰਸ਼ਕਾਂ ਨੂੰ ਵੀ ਪਸੰਦ ਆਊਗਾ।
ਹੂੰ ਜੀ, ਜਿਵੇਂ ਤੁਸੀਂ ਦੇਖਦੇ ਹੋ ਕਿ ਦਲਜੀਤ ਹੁਣਾਂ ਦਾ ਅੱਜ ਨਾਂ, ਬਹੁਤ ਮਿਹਨਤ ਕੀਤੀ, ਅੱਜ ਕਿੱਥੇ ਨਾਂ ਉਹਨਾਂ ਦਾ।
ਉਹਨਾਂ ਨੇ ਬਹੁਤ ਮਿਹਨਤ ਕਰੀ ਆ। ਹਾਂਜੀ parineeti chopra ਜੀ ਨੇ ਵੀ, ਉਹਨਾਂ ਨੇ ਵੀ, parineeti chopra ਉਹਨਾਂ ਨੇ ਵੀ ਬਹੁਤ ਮਿਹਨਤ ਕਰੀ ਹੈ, ਕਿਉਂਕਿ ਉਹਨਾਂ ਨੂੰ ਤਾਂ ਪੰਜਾਬੀ ਨਹੀਂ ਆਉਂਦੀ ਸੀ ਨਾ, ਉਹਨਾਂ ਨੇ ਪਹਿਲਾਂ ਥੋੜ੍ਹੀ ਥੋੜ੍ਹੀ ਚਾਹੇ ਬੋਲੀ ਆ, ਸਿੱਖੀ ਤਾਂ ਹੋਣੀ ਠੇਠ ਪੰਜਾਬੀ।
ਜੀ, ਤੁਹਾਨੂੰ ਬਹੁਤ ਆਸਾਂ ਨੇ ਆਉਣ ਵਾਲੇ। ਜੀ। ਹੂੰ ਪਰ ਠੇਠ ਪੰਜਾਬੀ, ਜਿਵੇਂ ਉਹ ਇੰਟਰਵਿਊ 'ਚ ਵੀ ਕਹਿੰਦੇ ਨੇ ਕਿ ਠੇਠ ਪੰਜਾਬੀ ਨਹੀਂ ਮੈਨੂੰ ਆਉਂਦੀ, ਹਨਾ, ਕਿਉਂਕਿ ਬੋਲਣ ਦੇ ਵਿੱਚ ਸ਼ਬਦ ਬਹੁਤ ਔਖੇ ਲੱਗਦੇ ਨੇ।
ਹਾਂ ਹਾਂਜੀ ਹਾਂਜੀ ਬਸ ਬਸ ਹਜੇ ਦਲਜੀਤ ਬਾਈ ਜੀ ਨੇ ਤਾਂ, ਹਾਂ ਬਾਈ ਜੀ ਨੇ ਤਾਂ ਗਾਣਿਆਂ 'ਚ ਵੀ ਬੋਲਤਾ ਉੱਦਾਂ ਵੀ ਹੈ ਨਾ, ਤੇ ਉਹਨਾਂ ਨੂੰ ਤਾਂ ਬਹੁਤ ਔਖਾ ਸੀਗਾ।
ਹੂੰ ਨਹੀਂ, ਪਰ ਫਿਰ ਵੀ ਅੱਛਾ ਨਿਭਾਇਆ ਉਹਨਾਂ ਨੇ ਕਿਰਦਾਰ, ਅੱਛਾ ਜਿੰਨਾ ਕੁ ਆਪਾਂ ਦੇਖਦੇ ਹਾਂ ਟ੍ਰੇਲਰ 'ਚ ਜਾਂ ਹਨਾ।
ਕਿਰਦਾਰ ਅੱਛਾ, ਬਹੁਤ ਵਧੀਆ, ਬਹੁਤ ਵਧੀਆ, ਹਾਂਜੀ ਬਹੁਤ ਵਧੀਆ।
ਅੱਛਾ, ਆਉਣ ਵਾਲੇ ਸਮੇਂ 'ਚ ਜੈਮਨ ਕੀ ਕਰ ਰਿਹਾ? ਫਿਲਮ ਤਾਂ ਆਪਣੀ ਥਾਂ ਤੇ ਆ, ਫਿਲਮ ਬਣਾਉਣ ਵਾਲੇ ਨੇ ਫਿਲਮ ਬਣਾ ਦਿੱਤੀ ਆ, ਤੁਹਾਡੇ ਪਿਤਾ ਤੇ ਬਣੀ ਆ, ਪਰ ਤੁਹਾਡਾ ਸਟਰਗਲ ਤਾਂ ਅਲੱਗ ਆ ਨਾ।
ਮੇਰਾ ਮੇਰਾ ਸਟਰਗਲ ਤਾਂ ਜੀ ਗਾਣਿਆਂ ਦਾ ਹੀ ਹੈ, ਸਿੰਗਿੰਗ ਦਾ ਹੀ ਹੈ ਜੀ।
ਹਾਂ, ਇਹ ਤਾਂ ਹੋਊਗਾ ਨਹੀਂ ਕਦੇ ਵੀ ਕਿ ਕੱਲਾ ਪਿਤਾ ਦਾ ਨਾਂ ਹੀ ਚੱਲਦਾ ਰਹੂਗਾ, ਕੰਮ ਜੈਮਨ ਨੂੰ ਵੀ ਕਰਨਾ ਪਊਗਾ ਨਾ।
ਹਾਂਜੀ ਮੈਨੂੰ ਵੀ ਇੱਕ ਦੋ ਫਿਲਮਾਂ ਵਾਲਿਆਂ ਨੇ ਕਿਹਾ, ਮੈਂ ਕਿਹਾ ਮੈਂ ਹਜੇ ਇਹ ਲਾਈਨ 'ਚ ਮੇਰਾ ਹਜੇ ਹੈ ਨਹੀਂ ਗਾ, ਮੈਂ ਹਜੇ ਇਕੱਲਾ ਸਿੰਗਿੰਗ ਵੱਲ ਹੀ ਆ ਜ਼ਿਆਦਾ।
ਹੂੰ ਸੰਗੀਤ ਵਾਲੇ ਇੱਧਰ ਧਿਆਨ ਦੇ ਰਹੇ ਹੋ
ਹਾਂਜੀ ਸੰਗੀਤ ਵੱਲ ਹੀ। ਮੈਨੂੰ ਇੱਕ ਦੋ ਬੰਦਿਆਂ ਨੇ ਕਰਤੀ ਹੋਈ ਆਫਰ, ਪਰ ਨਹੀਂ ਹਜੇ ਨਹੀਂ,
ਜੀ। ਹੂੰ
ਦੇਖਾਂਗੇ, ਕੋਈ ਪਤਾ ਨਹੀਂ ਆਉਣ ਵਾਲੇ ਸਮੇਂ 'ਚ।
ਸੰਗੀਤ ਦੇ ਵਿੱਚ ਨਵਾਂ ਕੀ ਕਰ ਰਹੇ ਹੋ?
ਸੰਗੀਤ ਦੇ ਵਿੱਚ ਪ੍ਰੋਜੈਕਟ ਡਿਊਟ ਇੱਕ ਸੋਲੋ, ਹਾਂਜੀ ਦੋ ਬਹੁਤ ਜਲਦ ਆ ਆ ਜਾਣੇ ਸੀਗੇ, ਮਾਰਚ ਦੇ ਵਿੱਚ ਹੀ ਕਰਨੇ ਸੀਗੇ, ਫਿਰ ਮੈਂ ਦੋ ਮਹੀਨੇ ਬਿਜ਼ੀ ਬਹੁਤ ਹੋ ਗਿਆ ਵਿੱਚ ਹੀ, ਇੱਕ ਫਿਲਮ ਕਰਕੇ, ਇੱਕ ਸਾਡੇ ਮੇਲੇ ਕਰਕੇ ਹੋ ਗਿਆ, ਚੌਵੀ ਤਰੀਕ ਕਰਕੇ, ਇਸ ਕਰਕੇ ਥੋੜਾ ਰਹਿ ਗਿਆ, ਬਾਕੀ ਮਿਊਜ਼ਿਕ ਮਿਊਜ਼ਿਕ ਉਹਦਾ ਤਿਆਰ ਆ।
ਹੂੰ ਜੀ, ਹਾਂ, ਬਿਜੀ ਹੋ ਗਏ। ਹੂੰ ਨਵੇਂ ਮੁੰਡਿਆਂ ਨੂੰ ਜਾਂ ਪੁਰਾਣੇ ਬੰਦਿਆਂ ਨੂੰ ਜਿਨ੍ਹਾਂ ਨੇ ਨਾਮ ਵਰਤਿਆ, ਤੁਸੀਂ ਕਿਸੇ ਦਾ ਨਾਂ ਨਹੀਂ ਲਿਆ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇਗੇ, ਵੀ ਕੀ ਕਹਿਣਾ ਚਾਹੋਗੇ?
ਹੂੰ ਹੂੰ
ਚਲੋ ਕੋਈ ਗੱਲ ਨਹੀਂ, ਜੇ ਕਿਸੇ ਨੇ ਗਾਣਾ ਗਾਤਾ, ਨਾ ਵਰਤ ਲਿਆ, ਕਿਸੇ ਦੇ ਘਰੇ ਉਹੀ ਗੱਲ ਆ ਵੀ ਆਟਾ ਜਾਂਦਾ ਤਾਂ ਵਧੀਆ ਗੱਲ ਆ।
ਚਲੋ ਮਾਲਕ ਵਧੀਆ ਜੀ, ਸਭ ਸਭ ਦਾ ਅੱਧਾ ਦਾਲ ਫੁਲਕਾ ਚਲਾਈ ਰੱਖੇ ਪਰਮਾਤਮਾ ਸਭ ਨੂੰ, ਹਨਾ, ਚੜ੍ਹਾਈ ਜਿਹੜੀ ਜਿੱਥੇ ਸਥਿਤੀ ਤੱਕ ਪਹੁੰਚਣਾ ਅਗਲੇ ਨੇ, ਕਿਸ ਤਰੀਕੇ ਨਾਲ ਪਹੁੰਚਣਾ ਪਹੁੰਚਾਈ ਰੱਖੇ।
ਹਾਂ ਜੀ ਹਾਂ
ਕੋਈ ਗੱਲ ਨਹੀਂ, ਵਰਤਦੇ ਆ, ਸਾਡਾ ਤਾਂ ਨਾਂ ਹੀ ਉੱਚਾ ਹੁੰਦਾ, ਸਾਨੂੰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜੀ
ਮੈਨੂੰ ਤਾਂ ਬਹੁਤ ਖੁਸ਼ੀ ਆ ਵੀਰ ਇੱਦਾਂ ਮੈਂ ਜਦੋਂ ਸੁਣਦਾ, ਮੈਂ ਅੱਜ ਤੱਕ ਨਹੀਂ ਕਿਸੇ ਨੂੰ ਓਬਜੈਕਸ਼ਨ ਲਾਇਆ।
ਜੀ। ਕੁਝ ਦੋਸ਼ ਤੁਹਾਡੇ ਤੇ ਲੱਗਦੇ ਨੇ ਕਿਸੇ ਗੱਲ ਨੂੰ ਲੈ ਕੇ, ਮੈਂ ਉਸ ਗੱਲ ਨੂੰ ਚਰਚਾ 'ਚ ਨਹੀਂ ਛੇੜੂੰਗਾ, ਪਰ ਉਹ ਦੋਸ਼ ਨੇ, ਤੁਸੀਂ ਵੀ ਕਹਿੰਦੇ ਹੋ, ਆਲੇ ਦੁਆਲੇ ਨੂੰ ਵੀ ਪਤਾ ਹੈਗਾ, ਪਰ ਤੁਸੀਂ ਇਹ ਕੀ ਕਹਿਣਾ ਕਹਿਣਾ ਚਾਹੋਗੇ ਕਿ ਵੀ ਮੈਂ ਖੜਾ, ਮੈਂ ਵੀ ਆਪਣੇ ਪਿਤਾ ਵਾਂਗ ਅੱਗੇ ਵਧਣਾ ਚਾਹੁੰਦਾ ਗਾ, ਤਾਂ ਸਪੋਰਟ ਤਾਂ ਦਰਸ਼ਕਾਂ ਨੇ ਕਰਨੀ ਹੈ ਨਾ, ਦੇਖਣ ਵਾਲੇ ਨੇ, ਸੁਣਨ ਵਾਲਿਆਂ ਨੇ।
ਹੂੰ ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ ਜੀ। ਹਾਂ ਸਪੋਰਟ ਦਰਸ਼ਕਾਂ ਨੇ, ਹਾਂਜੀ ਵਧੀਆ ਹੁੰਦਾ, ਸਪੋਰਟ ਮਿਲਦੀ ਵੀ ਆ ਦਰਸ਼ਕਾਂ ਵੱਲੋਂ, ਸਪੋਰਟ ਮਿਲਦੀ ਆ, ਠੀਕ ਆ।
ਹੂੰ ਜੀ
ਲਾਈਕ ਕਰਦੇ ਨੇ ਜਦੋਂ ਗਾਣਾ ਆਉਂਦਾ ਕੋਈ ਮੇਰਾ ਆਡੀਓ ਵੀਡੀਓ ਜਿੰਨਾ ਵੀ ਆਵੇ, ਕੋਈ ਲਾਈਵ ਆਵੇ, ਬਹੁਤ ਵਧੀਆ ਰਿਸਪੌਂਸ ਹੁੰਦਾ।
ਜੀ। ਇੱਕ ਗੈਟਅਪ ਵੀ ਉਸੇ ਕਰਕੇ ਰੱਖਿਆ ਹੋਇਆ।
<laughs> ਉਹ ਗੈਟਅਪ ਤਾਂ ਮੈਂ ਹੋਰ ਕਰ ਹੀ ਨਹੀਂ ਸਕਦਾ, ਆ ਗਰਮੀਆਂ ਕਰਕੇ ਮੈਂ ਵਾਲ ਕਰਾ ਲਏ, ਉਹ ਵੀ ਸਾਰੇ ਮੈਨੂੰ ਕਹਿੰਦੇ ਨੇ, ਮੈਂ ਕੋਈ ਗੱਲ ਨਹੀਂ ਵੀਰੇ, ਹੋ ਜਾਣਗੇ ਥੋੜੇ ਚਿਰ ਨੂੰ, ਤਾਂ ਘਰ ਦੀ ਖੇਤੀ ਹੈ, ਕਰ ਲਾਂਗੇ ਉਵੇਂ ਸੈੱਟ।
ਹਾਂ ਹਾਂ ਜੀ ਜੀ, ਬਹੁਤ ਬਹੁਤ ਸ਼ੁਕਰੀਆ। ਜਾਂਦੇ ਜਾਂਦੇ ਕੋਈ ਵੀ ਗਾਣਾ ਜਿਹੜਾ ਤੁਹਾਡਾ ਬੜਾ ਕਰੀਬੀ ਹੋਵੇ ਸੁਣਾਉਣਾ ਚਾਹੁੰਦੇ ਹੋ?
ਉਹ ਆਹ ਖਾਂਦੇ ਪੀਂਦਿਆਂ ਨੂੰ ਦੇਖ ਕੇ ਨਾ ਸੜੀ,
ਹਾਂ,
ਉਹ ਖਾਂਦੇ ਪੀਂਦਿਆਂ ਨੂੰ ਦੇਖ ਕੇ ਨਾ ਸੜੀਏ, ਓਏ ਆਂਢ ਤੇ ਗਵਾਂਢ ਚ ਕਦੇ ਨਾ ਲੜੀਏ, ਉਹ ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਹੋ ਕੰਨਿਆ ਕੁਵਾਰੀ ਨੂੰ ਨੀ ਗਾਲ ਕੱਢੀ ਦੀ, ਓਏ ਆਪਣੀ ਵਿਆਹੀ ਵੀ ਕਦੇ ਨਹੀਂ ਛੱਡੀ ਦੀ, ਹੋ ਇੱਕੋ ਜਿੰਨਾ ਦੁੱਖ ਮਾਪਿਆਂ ਨੂੰ ਜਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ, ਉਹ ਧੋਖਾ ਨਹੀਂ, ਉਹ ਧੋਖਾ ਨਹੀਂ ਕਮਾਈਦਾ,
ਕਿਆ ਬਾਤ ਹੈ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ।
ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਬਹੁਤ ਬਹੁਤ ਸ਼ੁਕਰੀਆ ਜੈਮਨ ਬਾਈ, ਸਮਾਂ ਦਿੱਤਾ।
ਹਾਂਜੀ, ਤੁਹਾਡਾ ਵੀ ਬਾਈ ਜੀ, ਤੁਹਾਡੀ ਪੂਰੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਲਓ ਜੀ, ਇਹ ਸਨ Jaiman Chamkila। ਆਉਣ ਵਾਲੇ ਦਿਨਾਂ ਦੇ ਵਿੱਚ chamkila movie ਆ ਰਹੀ ਹੈ, ਉਸ ਦੇ ਰਾਹੀਂ amar singh chamkila ਨੂੰ ਤੇ ਅਮਰਜੋਤ ਹੋਣਾ ਨੂੰ ਹੋਰ ਨੇੜੇ ਤੋਂ ਤੱਕਾਂਗੇ ਜੀ।
ਮੂਵੀ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸਾਰੇ ਦੇਖੋ, ਠੀਕ ਹੈ ਜੀ।
ਬਿਲਕੁਲ।
ਹਾਂਜੀ।
ਲਓ ਜੀ, ਇਸੇ ਤਰ੍ਹਾਂ ਦੇ ਹੋਰ ਬਹੁਤ ਸਾਰੇ ਕਲਾਕਾਰ ਦੇਸੀ ਬੀਟ ਪ੍ਰੋਗਰਾਮ ਦੇ ਵਿੱਚ ਲੈ ਕੇ ਆਉਂਦੇ ਰਹਾਂਗੇ। ਕੈਮਰਾਮੈਨ ਹਰਪ੍ਰੀਤ ਦੇ ਨਾਲ ਹੈਪੀ ਪੱਕਾ।